ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ, ਆਦਾਬ ਸਭ ਸਤਿਕਾਰਤ ਸੱਜਣਾਂ ਨੂੰ ਜੋ ਇਸ ਵਕਤ ਜੁੜੇ ਨੇ ਟਿਵਾਣਾ ਟੀਵੀ ਤੇ ਰੇਡੀਓ ਪ੍ਰੋਗਰਾਮਾਂ ਦੇ ਨਾਲ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ ਮੈਂ Parminder Singh Tiwana ਤੇ ਆਪਣੇ ਨਾਲ ਸ਼ਾਮਲ ਹੋ ਚੁੱਕੇ ਨੇ ਸਰ ਰਣਜੀਤ ਸਿੰਘ ਕੁੱਕੀ ਗਿੱਲ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ।
Thank you so much. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗਿੱਲ ਸਾਹਿਬ। ਪੰਜਾਬ ਦੀ ਆਬੋ ਹਵਾ, ਸਿਆਸਤ ਜਿਸ ਤਰ੍ਹਾਂ ਵੈਸਟਰਨ ਡਿਸਟਰਬੈਂਸ ਹੈ, ਇੱਦਾਂ ਕਈ ਡਿਸਟਰਬੈਂਸ ਸਿਆਸਤ ਧਰਾਤਲ ਤੇ ਕੰਟਰੀਜ਼ ਦੇਸ਼ ਪੱਧਰ ਤੇ ਵੀ ਚੱਲਦੀਆਂ ਨੇ। ਕੈਨੇਡਾ ਦੋਸ਼ ਲਾ ਰਿਹਾ, ਉੱਥੋਂ ਦੀ ਸਿਕਿਉਰਿਟੀ ਏਜੰਸੀ ਨੇ ਦੋਸ਼ ਲਾ ਦਿੱਤੇ ਨੇ ਕਿ ਕੈਨੇਡਾ ਦੇ ਸਿਸਟਮ ਦੇ ਵਿੱਚ ਭਾਰਤ ਇੱਕ ਵੱਡਾ ਖਤਰੇ ਦੇ ਤੌਰ ਤੇ ਪੇਸ਼ ਹੋ ਸਕਦਾ ਹੈ। ਇੱਧਰ ਪੰਜਾਬ ਦੇ ਵਿੱਚ ਵੀ, ਭਾਰਤ ਵਿੱਚ ਵੀ ਆਪਾਂ ਅਕਸਰ ਸੁਣਦੇ ਹਾਂ ਕਿ ਯਾਰ ਬਾਹਰੀ ਤਾਕਤਾਂ ਨੇ ਜਿਹੜੀਆਂ ਉਹ ਦੇਸ਼ ਨੂੰ ਬਰਬਾਦ ਕਰ ਰਹੀਆਂ ਨੇ। ਗੱਲ ਇਹ ਹੈ ਕਿ ਜਿਹੜੇ ਤੁਹਾਡੇ ਸਾਡੇ ਵਰਗੇ ਬ੍ਰੌਡਕਾਸਟਰ ਨੇ, ਜੇ ਉਹ ਸਮੇਂ ਦੀ ਨਜ਼ਾਕਤ ਮੁਤਾਬਕ ਸੰਵਾਦ ਰਚਾਉਂਦੇ ਨੇ ਤਾਂ ਉਹਨਾਂ ਨੂੰ ਬੜੇ ਪਾਸਿਓਂ ਖਤਰਾ ਦਰਪੇਸ਼ ਹੈ। ਇਸ ਸਿਲਸਿਲੇ ਵਿੱਚ ਜਿਸ ਤਰ੍ਹਾਂ ਹੁਣ ਪੰਜਾਬ ਹੀ ਨਹੀਂ ਭਾਰਤ ਵਿੱਚ 24 ਦੀ ਜਿਹੜੀ ਇਲੈਕਸ਼ਨ ਹੈ ਉਸ ਦੇ ਮੱਦੇਨਜ਼ਰ ਬੜੇ ਸਾਰੇ ਉਤਰਾਅ ਚੜ੍ਹਾਅ ਆਏ ਨੇ। ਅਚਾਨਕ ਗਵਰਨਰ ਪੰਜਾਬ ਤਬਦੀਲ ਹੋ ਜਾਂਦੇ ਨੇ, ਯਾਤਰਾਵਾਂ ਉਧਰ ਰਾਹੁਲ ਦੀਆਂ ਤੇ ਇੱਧਰ ਸੁਖਬੀਰ ਦੀਆਂ ਸਾਰਿਆਂ ਦੀਆਂ ਚੱਲ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਸੀਐਮ ਦਿੱਲੀ ਵਾਲੇ ਉਹ ਮਰੂ ਮਰੂ ਕਰਦੇ ਫਿਰਦੇ ਨੇ, ਉਹਨਾਂ ਨੂੰ ਈਡੀ ਦਾ ਖਤਰਾ। ਕਿਤੇ ਝਾਰਖੰਡ 'ਚ ਸਰਕਾਰ ਬਹੁਮਤ ਪੇਸ਼ ਕਰ ਰਹੀ ਹੈ, ਟੁੱਟ ਰਹੀ ਹੈ। ਸੋ ਇਹ 24 ਦਾ ਜਿਹੜਾ ਸਿਲਸਿਲਾ ਹੈ, ਇਹਦੇ 'ਚ ਕਈ ਚੀਜ਼ਾਂ ਜੱਗੋਂ ਤੇਰਵੀਆਂ ਹੋ ਰਹੀਆਂ ਨੇ। ਸ਼ੁਰੂਆਤ ਕਰਾਂਗੇ ਪੰਜਾਬ ਤੋਂ। ਪੰਜਾਬ ਦੇ ਗਵਰਨਰ ਪੁਰੋਹਿਤ ਸਾਹਿਬ ਦੀ ਅਚਾਨਕ ਤਬਦੀਲੀ ਤੇ ਆਉਣ ਵਾਲੇ ਸਮੇਂ ਜਿਹੜਾ ਗਵਰਨਰ ਪੰਜਾਬ ਨੂੰ ਗਵਰਨ ਕਰਨ ਜਾ ਰਿਹਾ, ਉਸ ਨੂੰ ਲੈ ਕੇ ਕਈ ਸਾਰੀਆਂ ਤਬਦੀਲੀਆਂ ਆ ਰਹੀਆਂ ਨੇ, ਕੀ ਵੇਖਦੇ ਹੋ?
ਇਹ ਜਿਹੜਾ ਨਾ ਇੱਕ ਤਾਂ ਜਿਹੜਾ ਇੱਕਦਮ ਅਚਾਨਚੱਕ ਗਵਰਨਰ ਬਦਲਿਆ ਗਿਆ, ਵੈਸੇ ਤਾਂ ਕੋਈ ਏਡੀ ਮਹੱਤਤਾ ਨਹੀਂ ਹੁੰਦੀ ਪੰਜਾਬ 'ਚ ਗਵਰਨਰ ਦੀ ਜਿਹਦੇ ਬਾਰੇ ਕੋਈ ਏਡਾ ਵੱਡਾ ਸਵਾਲ ਖੜੇ ਹੋਣ, ਕਿਉਂਕਿ ਇਹ ਤਾਂ ਸੈਂਟਰ ਦੀ ਹਦਾਇਤ ਤੇ ਹੁੰਦੇ ਆ ਕਦੋਂ ਰੱਖਣਾ ਕਦੋਂ ਉਹਨਾਂ ਨੂੰ ਲਾਹੁਣਾ ਹੈਗਾ।
ਹੂੰ ਹੂੰ ਜੀ।
ਪਰ ਜਿਹੜਾ ਹੁਣ ਨਵੇਂ ਗਵਰਨਰ ਲੱਗਣ ਵੇਲੇ ਨਾਲ ਚਰਚਾ ਚੱਲ ਰਹੀ ਆ ਨਾ, ਉਹ ਚਿੰਤਾਜਨਕ ਹੈਗੀ ਆ।
ਹੂੰ
ਉਹਦੇ 'ਚ ਹੈਗਾ ਵੀ ਜਿਹੜਾ ਪੰਜਾਬ ਦਾ ਗਵਰਨਰ ਕੋਲੇ ਅੱਗੇ ਪ੍ਰਸ਼ਾਸਨਿਕ ਕੰਟਰੋਲ ਰਿਹਾ ਚੰਡੀਗੜ੍ਹ ਦਾ ਹਮੇਸ਼ਾ, ਉਹ ਕਿਉਂਕਿ ਚੰਡੀਗੜ੍ਹ ਤਾਂ ਹੈ ਤਾਂ ਪੰਜਾਬ ਦਾ ਹਿੱਸਾ ਨਾ, ਭਾਵੇਂ ਠੀਕ ਆ, ਆਪਣੀਆਂ ਰਾਜਸੀ ਧਿਰਾਂ ਹੁਣ ਇਸ ਬਾਰੇ ਗੱਲ ਕਰਨੀਆਂ ਛੱਡ ਚੁੱਕੀਆਂ ਨੇ, ਤੇ ਉਸ ਤੇ ਇਹ ਆ ਰਿਹਾ ਵੀ ਹੁਣ ਇਹਦੇ ਤਾਂ ਅੱਡ ਕਰਕੇ ਚੰਡੀਗੜ੍ਹ ਨੂੰ ਬਿਲਕੁਲ ਇਹਦੇ ਵਿੱਚ ਨਵੀਂ ਫਰੇਮ ਹੋ ਰਹੀ ਆ ਪਾਲਿਸੀ ਜਿਹੜੀ।
ਹੂੰ ਹੂੰ
ਇੱਕ ਤਾਂ ਹੈਗਾ ਕਿ ਜਿਹੜੇ ਚੰਡੀਗੜ੍ਹ ਦੇ ਵਸਨੀਕ ਨੇ ਉਹਨਾਂ ਦਾ ਹਿੱਸਾ ਜਿਹੜਾ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੀ ਜੌਬਸ ਹੈਗਾ ਉਹ 80% ਕਰਨ ਦੀ ਤਜਵੀਜ਼ ਹੈਗੀ ਆ।
ਜੀ। ਹੂੰ
ਇਹ ਮਤਲਬ ਸੁਜੈਸ਼ਨ ਹੈ ਇਹ, ਕਿਉਂਕਿ ਨਹੀਂ ਤਾਂ 60-40 ਰਹੂਗਾ, 60-40 20% ਚ ਆਊਗਾ, ਬਾਕੀ 80% ਜਿਹੜਾ ਹੈਗਾ ਉਹ ਚੰਡੀਗੜ੍ਹ ਦੇ ਜਿਹੜੇ ਸਿਟੀਜ਼ਨਸ ਹੈਗੇ ਆ ਉਹਨਾਂ ਲਈ ਖੋਲ੍ਹ ਦਿੱਤਾ ਜਾਊਗਾ।
60-40 ਨੂੰ ਤੋੜ ਕੇ। ਹੂੰ ਹੂੰ ਹੂੰ
ਕਿਉਂਕਿ ਹੁਣ ਜਿਹੜੇ ਚੰਡੀਗੜ੍ਹ ਦੇ ਰੈਜ਼ੀਡੈਂਟਸ ਨੇ ਨਾ, ਜਿਨ੍ਹਾਂ ਕੋਲ ਪੰਜਾਬ ਜਾਂ ਹਰਿਆਣੇ ਦਾ ਡੋਮਿਸਾਈਲ ਨਹੀਂਗਾ, ਉਹ ਉਸ ਕੈਟਾਗਰੀ 'ਚ ਨਹੀਂ ਆਉਂਦੇ ਜਿੱਥੇ ਕਿ ਉਹਨਾਂ ਨੂੰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦਾ ਪਾਰਟ ਬਣਾਇਆ ਜਾਵੇ।
ਜੀ।
ਤੇ ਇਸ ਤਬਦੀਲੀ, ਇੱਕ ਤਾਂ ਇਹ ਤਬਦੀਲੀ ਬਾਰੇ ਜ਼ਿਕਰ ਚੱਲ ਰਿਹਾ, ਜਿਹੜੀ ਦੂਜੀ ਵੱਡੀ ਗੰਭੀਰ ਤਬਦੀਲੀ ਬਾਰੇ ਜ਼ਿਕਰ ਚੱਲ ਰਿਹਾ ਉਹ ਹੈਗਾ ਕਿ ਇੱਥੇ ਸ਼ਾਇਦ ਜਾਂ ਤਾਂ ਅੱਡ ਤੋਂ ਲਿਊਟੀਨੈਂਟ ਗਵਰਨਰ ਲਾ ਦਿੱਤਾ ਜਾਊਗਾ ਤੇ ਜਾਂ ਫਿਰ ਚੀਫ ਜਿਹੜਾ ਕਮਿਸ਼ਨਰ ਦੀ ਪੋਸਟ ਸੀਗੀ ਪਹਿਲੇ 1966 ਵੇਲੇ, ਉਹ ਦੁਬਾਰਾ ਰਿਵਾਈਵ ਕਰ ਦਿੱਤੀ ਜਾਊਗੀ।
ਹੂੰ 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 ਹੂੰ
ਉਹਦੇ 'ਚ ਇਹ ਹੈਗਾ ਕਿ ਉਹਦੇ 'ਚ ਇਹ ਸਵਾਲ ਉੱਠਦਾ ਵੀ ਕੀ ਚੀਫ ਕਮਿਸ਼ਨਰ ਅੱਗੇ ਵਾਂਗੂ ਜਿਹੜਾ ਉਦੋਂ ਪਾਲਿਸੀ ਤੈਅ ਹੋਈ ਸੀ, ਉਹ ਪੰਜਾਬ ਕੈਡਰ ਦਾ ਲੱਗੂਗਾ, ਪੰਜਾਬ ਕੈਡਰ ਦਾ IAS ਅਫਸਰ ਲੱਗੂਗਾ ਕਿ ਉਹ ਸੈਂਟਰ ਤੋਂ ਆਊਗਾ?
ਹੂੰ ਹੂੰ ਜੀ।
ਇਹ ਵੱਡਾ ਫਿਕਰ ਵਾਲੀ ਗੱਲ ਹੈਗੀ। ਇਸ ਤੇ ਕੋਈ ਵੀ ਪੋਲੀਟੀਕਲ ਆਪਣੀ ਪਾਰਟੀ ਜਿਹੜੀਆਂ ਮੇਜਰ ਧਿਰਾਂ ਨੇ, ਜਾਂ ਤਾਂ ਉਹ ਯਾਤਰਾ 'ਚ ਬਿਜ਼ੀ ਨੇ, ਜਿਹੜੀ ਸੂਬੇ ਦੀ ਸਰਕਾਰ ਹੈਗੀ ਹੈ ਆਪਣੇ ਸੁਪਰੀਮੋ ਦੀ ਸਿਆਸਤ ਵਿੱਚ ਬਿਜ਼ੀ ਨੇ, ਕਾਂਗਰਸ ਪਾਰਟੀ ਜਿਹੜੀ ਆਪਣੇ ਅੰਦਰੂਨੀ ਕਲੇਸ਼ ਵਿੱਚ ਬਿਜ਼ੀ ਹੈਗੇ ਆ।
ਹੂੰ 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 ਹੂੰ
ਇਸ ਕਰਕੇ ਕੋਈ ਵੀ ਹੁਣ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਪਿਛਲੇ ਆਪਾਂ 6-7 ਸਾਲਾਂ ਤੇ ਨਿਗਾਹ ਮਾਰੀਏ, ਜਿਹੜਾ ਗਵਰਨਰ ਦਾ ਐਡਰੈਸ ਹੁੰਦਾ ਬਜਟ ਵੇਲੇ ਜਾਂ ਹੋਰ ਟਾਈਮ ਤੇ, ਜਦੋਂ ਇਨੌਗਰਲ ਐਡਰੈਸ ਹੁੰਦਾ, ਉਹਦੇ ਵਿੱਚ ਕਿਤੇ ਵੀ ਇਹ ਜ਼ਿਕਰ ਨਹੀਂ ਕੀਤਾ ਜਾਂਦਾ ਕਿ ਸਾਡਾ ਪੰਜਾਬ ਦਾ ਚੰਡੀਗੜ੍ਹ ਤੇ ਹੱਕ ਹੈਗਾ ਤੇ ਸਾਡੀਆਂ ਇਹ ਸਾਨੂੰ ਚੰਡੀਗੜ੍ਹ ਸਾਨੂੰ ਪੰਜਾਬ ਨੂੰ ਦੇਣਾ ਚਾਹੀਦਾ, ਜਿਹੜਾ ਕਿ ਹਮੇਸ਼ਾ ਅਕਾਲੀ ਦਲ ਦੀਆਂ ਸਰਕਾਰਾਂ ਵੇਲੇ ਵੀ ਇਹ ਰਿਹਾ ਹੈਗਾ ਗਵਰਨਰ ਦੇ ਐਡਰੈਸ ਵਿੱਚ ਇਹ ਮੁੱਦਾ।
ਹੂੰ ਹੂੰ ਜੀ, ਹੂੰ ਹੂੰ ਜੀ।
ਬਾਕੀ ਜਿਹੜੇ ਪੰਜਾਬੀ ਸਪੀਕਿੰਗ ਏਰੀਆਜ਼ ਜਿਹੜੇ ਰਹਿ ਗਏ ਪੰਜਾਬ ਤੋਂ ਬਾਹਰ, ਉਹ ਪੰਜਾਬ ਨੂੰ ਦਿੱਤੇ ਜਾਣ।
ਹੂੰ ਹੂੰ
ਹੁਣ ਜਦ ਦੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਸੀਗੀ, ਉਸ ਦੇ ਵਿੱਚ ਇਹ ਸਾਰਾ ਚੀਜ਼ ਹੌਲੀ ਹੌਲੀ ਬਿਲਕੁਲ ਡਿਲੀਟ ਹੋ ਗਈ।
ਜੀ।
ਹੁਣ ਜਿਹੜੀ ਨਵੀਂ ਸਰਕਾਰ ਆਈ ਹੈ, ਇਹਨਾਂ ਨੇ ਵੀ ਇਸ ਤੇ ਕੋਈ ਗੌਰ ਨਹੀਂ ਕੀਤਾ ਵੀ ਇਹ ਕਿਉਂ ਨਹੀਂ ਮੁੱਦਾ ਵਿੱਚ ਲਿਆਂਦਾ ਜਾਵੇ, ਜਦ ਕਿ ਇਹ ਤਾਂ ਆਪਣਾ ਮੂਲ ਮੁੱਦੇ ਨੇ।
ਹੂੰ ਹੂੰ ਹੂੰ
ਇਸੇ ਤਰ੍ਹਾਂ ਦਾ ਜਿਹੜੀ ਪਾਲਿਸੀ ਦਾ ਫਰਕ ਜਿਹੜਾ ਹੈਗਾ, ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਵੀ ਪਊਗਾ।
ਜੀ।
ਉੱਥੇ ਵੀ ਜਿਹੜੀਆਂ ਹੈਗੀਆਂ ਜੌਬਸ ਦੀ ਵੀ ਇਹ ਕੋਈ ਗਰੰਟੀ ਨਹੀਂ ਰਹੂਗੀ ਕਿ ਹੁਣ 60% ਜੌਬਸ ਜਿਹੜੀਆਂ ਉਹ ਪੰਜਾਬ ਨੂੰ ਮਿਲਣੀਆਂ, ਕਿਉਂਕਿ ਵੈਸੇ ਹੀ ਆਪਾਂ ਨੂੰ ਤਾਂ ਜਿਹੜੀ ਮੇਨ ਪ੍ਰਬੰਧਕੀ ਬੋਰਡ ਆ, ਉਹਦੇ ਵਿੱਚ ਤਾਂ ਆਪਣਾ ਕੋਈ ਮੈਂਬਰ ਹੀ ਹੈ ਨਹੀਂਗਾ।
ਜੀ।
ਜਿਹੜੇ ਤਿੰਨ ਮੈਂਬਰੀ ਬੋਰਡ ਹੈਗਾ ਜਿਹੜਾ ਗਵਰਨ ਕਰਦਾ ਉਹਨੂੰ, ਉਹਦੇ 'ਚ ਆਪਣਾ ਹੁਣ ਇਸ ਟਾਈਮ ਤੇ ਪੰਜਾਬ ਦੀ ਨੁਮਾਇੰਦਗੀ ਹੈ ਨਹੀਂ ਗੀ।
ਜੀ।
ਤੇ ਇਹ ਇਸ ਮੁੱਦਿਆਂ ਬਾਰੇ ਮੈਂ ਕਦੀ ਕਿਸੇ ਸਿਆਸੀ ਧਿਰਾਂ ਵੱਲੋਂ ਕੋਈ ਗੱਲ ਕਰਦੇ ਨਹੀਂ ਦੇਖਿਆ। ਵੈਸੇ ਵੀ ਜਿਹੜਾ ਸੂਬੇ ਦੀ ਹਾਲਾਤ ਆ ਨਾ ਜੀ, ਇਹ ਆਪਣੇ ਇੱਕ ਦੁੱਖ ਦਰਦ, ਚਿੰਤਾਜਨਕ ਵਾਤਾਵਰਨ, ਧੁੰਦਲੇ ਭਵਿੱਖ ਦਾ ਗਹਿਰਾ ਸਾਇਆ ਸਮੇਂ ਦੀ ਸਰਕਾਰ ਸਮੇਤ ਵਿਰੋਧੀ ਧਿਰਾਂ ਦੇ ਲੀਡਰਾਂ ਨੂੰ ਵੀ ਨਜ਼ਰ ਨਹੀਂ ਆ ਰਿਹਾ।
ਹੂੰ ਹੂੰ ਜਿਵੇਂ ਸਮੇਂ ਦੀ ਹਰ ਸਰਕਾਰ ਆਪਣੇ ਧਰਮ ਨਾਲੋਂ ਧੜਾ ਪਿਆਰਾ, ਸਾਡੇ ਮੁਹਾਵਰਾ ਹੈ, ਲੋਕ ਮੁਹਾਵਰਾ ਹੈ। ਉਸੇ ਸਿਲਸਿਲੇ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਦੇ ਸਤਨਾਮ ਸਿੰਘ ਸੰਧੂ ਨੂੰ MP nominate ਕੀਤਾ ਗਿਆ ਬੀਜੇਪੀ ਸਰਕਾਰ ਵੱਲੋਂ। ਪਿਕ ਐਂਡ ਚੂਜ਼ the policy ਚੱਲ ਰਹੀ ਹੈ। ਇਸ ਦੌਰਾਨ ਪੰਜਾਬ ਦੀ ਸਿਆਸਤ ਵਿੱਚ ਜਾਂ ਪੰਜਾਬ ਦੇ ਪ੍ਰਸ਼ਾਸਨਿਕ ਹਲਕਿਆਂ ਦੇ ਵਿੱਚ ਬੀਜੇਪੀ ਦਾ ਹੋਰ ਪੈਰ ਧਰੇਵਾਂ ਹੋਏਗਾ?
ਬਿਲਕੁਲ ਹੋਊਗਾ ਜੀ, ਜਿਹੜਾ ਹੈਗਾ ਉਹਨਾਂ ਨੇ ਮਤਲਬ ਕਿ ਵੈਸੇ ਤਾਂ ਦੇਖਿਆ ਜਾਵੇ ਸਰਦਾਰ ਸਤਨਾਮ ਸਿੰਘ ਸੰਧੂ ਦਾ ਅਦਰ ਦੈਨ ਐਕੈਡੈਮਿਕ ਫੀਲਡ 'ਚ ਵੀ ਕੋਈ ਏਡੀ ਐਕਸਲੈਂਸ ਤਾਂ ਹੈ ਨਹੀਂ, ਉਹ ਤਾਂ ਯੂਨੀਵਰਸਿਟੀ ਚਲਾਉਂਦੇ ਆ ਨਾ ਇੱਕ।
ਕੁਦਰਤੀ ਹੈ। ਹੂੰ ਹੂੰ ਬਿਲਕੁਲ, ਇੱਕ ਪ੍ਰਾਈਵੇਟ ਅਦਾਰਾ।
ਉਹਨਾਂ ਦਾ ਆਪ ਦਾ ਤਾਂ ਕੋਈ ਐਕੈਡੈਮਿਕ ਐਕਸਲੈਂਸ ਹੈ ਨਹੀਂ ਕਿਸੇ ਫੀਲਡ ਵਿੱਚ, ਤੇ ਨਾ ਕਿਸੇ ਤਰ੍ਹਾਂ ਨਾਲ ਕੋਈ ਉਹਨਾਂ ਦਾ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਸਿਆਸਤ ਨਾਲ ਕੋਈ ਉਹਨਾਂ ਦਾ ਹਿੱਸਾ ਰਿਹਾ ਹੈਗਾ, ਜਾਂ ਕੋਈ ਸੋਸ਼ਲ ਵਰਕਰ ਹੋਣ ਜਾਂ ਸਿਵਲ ਰਾਈਟਸ ਐਕਟਿਵਿਸਟ ਹੋਣ, ਇਸ ਤਰ੍ਹਾਂ ਦਾ ਉਹਨਾਂ ਦਾ ਕੋਈ ਯੋਗਦਾਨ ਨਹੀਂ।
ਹੂੰ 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 ਬਿਲਕੁਲ ਨਹੀਂ। ਹੂੰ
ਤੇ ਇਸ ਤਰ੍ਹਾਂ ਜੇ ਰਾਜ ਸਭਾ ਦੇ ਵਿੱਚ ਇਸ ਤਰ੍ਹਾਂ ਨੋਮੀਨੇਸ਼ਨ ਹੋਣੀ ਆ, ਉਹ ਕੀ ਕ੍ਰਾਈਟੇਰੀਆ ਲਿਆ ਗਿਆ, ਉਹ ਆਪਾਂ ਤਾਂ ਉਸ ਨੂੰ ਕਿਸ ਤਰ੍ਹਾਂ ਵੀ ਡਿਫਾਈਨ ਨਹੀਂ ਕਰ ਸਕਦੇ। ਕੋਈ ਨਾ ਕੋਈ ਕ੍ਰਾਈਟੇਰੀਆ ਤਾਂ ਹੋਣਾ ਹੀ ਚਾਹੀਦਾ ਨਾ ਵੀ ਜਾਂ ਤਾਂ ਤੁਸੀਂ ਐਕੈਡੈਮਿਕਲੀ ਐਕਸਲੈਂਸ ਹੋ ਜਾਂ ਤੁਸੀਂ ਸੋਸ਼ਲੀ ਇੰਨੇ ਐਕਟਿਵ ਹੋ ਕਿ ਤੁਸੀਂ ਸਮਾਜ ਨੂੰ ਕਰ ਰਹੇ ਹੋ, ਜਾਂ ਇਹ ਤਾਂ ਹੈ ਨਹੀਂ ਵੀ ਚੰਡੀਗੜ੍ਹ ਯੂਨੀਵਰਸਿਟੀ ਮੁਫਤ ਪੜ੍ਹਾ ਰਹੀ ਹੈ ਸਟੂਡੈਂਟਸ ਨੂੰ, ਉਹ ਤਾਂ ਬਹੁਤ ਮਹਿੰਗੀਆਂ ਫੀਸਾਂ ਤੇ ਪੜ੍ਹਾਇਆ ਜਾ ਰਿਹਾ ਬੱਚਿਆਂ ਨੂੰ।
ਹੂੰ ਹੂੰ ਜੀ। ਹੂੰ ਬਿਲਕੁਲ। ਹੂੰ ਖਾਸ ਕਰਕੇ ਪਬਲਿਕ ਸੈਕਟਰ ਦੀਆਂ ਯੂਨੀਵਰਸਿਟੀਆਂ, ਕਾਲਜ ਫੇਲ ਹੋ ਰਹੇ ਨੇ ਉਸ ਬਿਨਾਂ ਤੇ, ਇਹ 'ਚ ਕੋਈ ਦੋ ਰਾਵਾਂ ਨਹੀਂ।
ਬਿਲਕੁਲ ਫਿਰ
ਆਮ ਆਦਮੀ ਪਾਰਟੀ ਨੇ ਵੀ ਜਿਹੜੇ ਇਸ ਤਰ੍ਹਾਂ ਦੇ ਕੁਝ ਨੋਮੀਨੇਟ ਕੀਤੇ ਨੇ।
ਜਿਹੜੀ ਐਕੈਡੈਮਿਕ ਰੈਂਕਿੰਗ ਹੈਗੀ ਹੈ ਚੰਡੀਗੜ੍ਹ ਯੂਨੀਵਰਸਿਟੀ ਦੀ, ਉਹ ਬੈਟਰ ਦੈਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ।
ਹੂੰ
ਮਤਲਬ ਇਹ ਆ ਤੁਸੀਂ ਆਪੇ ਦੇਖ ਲਓ ਵੀ ਕਿੰਨਾ ਫਰਕ ਪੈ ਗਿਆ ਸਟੈਂਡਰਡਸ ਦਾ।
ਹੂੰ ਵਪਾਰ ਹੈ ਇੱਕ।
ਬਾਕੀ ਤਾਂ ਕੋਈ ਹੋਰ ਯੂਨੀਵਰਸਿਟੀ ਇਸ ਰੀਜਨ ਦੀ ਕੋਈ ਯੂਨੀਵਰਸਿਟੀ ਵੀ ਉਸ ਰੈਂਕਿੰਗ ਵਿੱਚ ਨਹੀਂ ਆਈ।
ਹੂੰ
ਇਹੀ ਸਿਰਫ ਇੱਕੋ ਯੂਨੀਵਰਸਿਟੀ ਆ ਜਿਹੜੀ ਰੈਂਕਿੰਗ ਵਿੱਚ ਆਈ ਹੈਗੀ ਆ
ਹੂੰ
ਪਹਿਲੀਆਂ 1000 ਯੂਨੀਵਰਸਿਟੀਜ਼ ਦੇ ਵਿੱਚ।
ਰੈਂਕਿੰਗ ਤਾਂ ਵਧਣੀ ਹੋਈ ਜਦੋਂ ਵੱਡੇ ਵੱਡੇ ਲੋਕ ਅਕਸਰ ਉੱਥੇ ਪੈਰ ਧਰਾਵਾਂ ਕਰਦੇ ਨੇ, ਤੇ ਸਤਨਾਮ ਸਿੰਘ ਸੰਧੂ ਵੀ 600-700 ਪ੍ਰੋਮੀਨੈਂਟ ਸਿੱਖਾਂ ਨੂੰ ਮੋਦੀ ਸਾਹਿਬ ਦੇ ਵਿਹੜੇ ਇਕੱਠੇ ਕਰ ਦਿੰਦੇ ਨੇ। ਤੂੰ ਮੇਰੀ ਪਿੱਠ ਖੁਰਕ ਮੈਂ ਤੇਰੀ, ਹੈ ਨਾ, ਤੂੰ ਮੈਨੂੰ ਅੱਲਾ ਆਖ ਮੈਂ ਤੈਨੂੰ ਕਾਜ਼ੀ ਆਖਾਂਗਾ, you scratch my back.
ਹਾਂ ਬਿਲਕੁਲ।
ਖੈਰ, ਇਸ ਦੌਰਾਨ ਗਿੱਲ ਸਾਹਿਬ, ਜਿਹੜਾ ਪੰਜਾਬ ਦੇ ਵਿੱਚ ਮਾਰਚ ਦਰ ਮਾਰਚ ਚੱਲ ਰਹੇ ਨੇ, ਸੁਖਬੀਰ ਬਾਦਲ ਹੋਰਾਂ ਦਾ ਮਾਰਚ ਹੈ, ਤੇ ਇਸ ਦੌਰਾਨ ਉਸ ਕਾਲੇ ਦੌਰ ਦਾ ਸੀਨ ਨਕੋਦਰ ਕਾਂਡ ਫਿਰ ਚੇਤੇ ਆਉਂਦਾ। ਨਕੋਦਰ ਕਾਂਡ ਦੇ ਸ਼ਹੀਦਾਂ ਨੂੰ ਯਾਦ ਕੀਤਾ ਗਿਆ। ਫਿਰ ਉੱਥੇ ਗੱਲ ਉੱਠੀ ਕਿ ਇਸ ਦੇ ਲਈ ਜ਼ਿੰਮੇਵਾਰ ਅਕਾਲੀ ਧਿਰਾਂ ਨੇ, ਦਰਬਾਰਾ ਸਿੰਘ ਗੁਰੂ ਜਾਂ ਹੋਰ ਕੁਝ ਅਫਸਰਾਂ ਜਿਹੜੇ ਅਕਾਲੀ ਦਲ 'ਚ ਸ਼ਾਮਲ ਸੀ। ਉਹ ਵੀ ਉਸੇ ਤਰ੍ਹਾਂ ਦਾ ਮੁੱਦਾ ਫਿਰ ਉੱਠ ਰਿਹਾ ਜਿਸ ਤਰ੍ਹਾਂ ਜਥੇਦਾਰ ਕੌਂਕੇ ਸਾਹਿਬ ਦਾ ਸੀ ਕਿ ਯਾਤਰਾ ਦਾ ਵਿਰੋਧ ਕੀਤਾ ਜਾਵੇ ਇਸ ਇਲਾਕੇ 'ਚ ਆਉਂਦਿਆਂ। ਸੁਖਬੀਰ ਬਾਦਲ ਵੱਲੋਂ ਹੋਰ ਜਿਹੜੀ ਇਹ ਯਾਤਰਾ ਵਿੱਢੀ ਗਈ ਹੈ, ਉਸ ਤੇ ਅੱਗੇ ਨਕੋਦਰ ਕਾਂਡ ਦੀ ਮੁਖਾਲਫਤ ਵੀ ਸ਼ੁਰੂ ਹੋ ਰਹੀ ਹੈ। ਕਿਵੇਂ ਵੇਖਦੇ ਹੋ ਇਸ ਯਾਤਰਾ ਨੂੰ ਅਕਾਲੀ ਦਲ ਦੀ ਨੂੰ? ਹਾਲਾਂਕਿ ਸੁਖਦੇਵ ਸਿੰਘ ਢੀਂਡਸਾ ਧੜਾ ਵੀ ਇਹਦੀ ਆਲੋਚਨਾ ਕਰਨ ਲੱਗ ਪਿਆ।
ਇਹ ਜਿਹੜਾ ਯਾਤਰਾ ਨਾ, ਇਹਦਾ ਇੱਕ ਤਾਂ ਹੈ ਨਹੀਂ ਗਾ ਕਿ ਮੁੱਖ ਰੂਪ ਵਿੱਚ ਕੋਈ ਏਜੰਡਾ ਉਹਨਾਂ ਨੇ ਡਿਫਾਈਨ ਨਹੀਂ ਕੀਤਾ ਵੀ ਉਹਦਾ ਏਜੰਡਾ ਕੀ ਆ। ਤੇ ਪੰਜਾਬ ਨੂੰ ਆਪਾਂ ਬਚਾਉਣਾ ਕਿਹਦੇ ਤੋਂ? ਜੇ ਸੈਂਟਰ ਦੀ ਦਖਲਅੰਦਾਜ਼ੀ ਇਹ ਕਹਿੰਦੇ ਆ ਵੀ ਉੱਥੇ ਦਿੱਲੀ ਦਰਬਾਰ ਦਾ ਬਹੁਤ ਜ਼ਿਆਦਾ ਦਖਲਅੰਦਾਜ਼ੀ ਆ, ਤਾਂ ਫਿਰ ਇਹਨਾਂ ਦੀ ਵੀ ਤਾਂ ਭਾਰਤੀ ਜਨਤਾ ਪਾਰਟੀ ਨਾਲ ਭਾਈਵਾਲੀ ਰਹੀ ਆ।
ਆ ਚੰਡੀਗੜ੍ਹ ਵੋਟ ਪਾਈ ਹੈ ਮੇਅਰ ਦੀ ਚੋਣ 'ਚ। ਹੂੰ
ਹੁਣ ਵੀ ਵੋਟ ਪਾਈ ਹੈਗੀ ਇਹਨਾਂ ਨੇ। ਫਿਰ ਇਹ ਵੀ ਆਪਣੇ ਆਪ ਨੂੰ ਇਹ ਤਾਂ ਕਹਿ ਨਹੀਂ ਸਕਦੇ ਕਿ ਅਸੀਂ ਇੰਡੀਪੈਂਡੈਂਟਲੀ ਪੰਜਾਬ ਨੂੰ ਰਨ ਕੀਤਾ। ਇਹ ਤਾਂ ਜਿਹੜੀ ਉਹ ਸਿਲੈਕਸ਼ਨ ਸੀਗੀ ਡੀਜੀਪੀ ਦੀ, ਉਹ ਇਹਨਾਂ ਚੋਂ ਕਈ ਅਕਾਲੀ ਜਿਹੜੇ ਮੇਨ ਪ੍ਰਮੁੱਖ ਲੀਡਰ ਉਹ ਤਾਂ ਕਹਿ ਰਹੇ ਸੀ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਦਬਾਅ ਥੱਲੇ ਲਾਈ ਹੈ।
ਹੂੰ ਹੂੰ। ਕਸ਼ਮੀਰ ਮੁੱਦੇ ਤੇ ਵੀ ਚੁੱਪ ਰਹੇ, 370 ਤੇ ਵੀ।
ਕਸ਼ਮੀਰ ਤੇ ਇਹਨਾਂ ਨੇ ਉਹਦੇ ਹੱਕ 'ਚ ਵੋਟ ਪਾਈ ਹੈ 370 ਦੇ ਤੋੜਨ ਦੇ ਵਿੱਚ, ਜਿਹੜਾ ਸੂਬਾ ਤੋੜਿਆ ਹੈਗਾ ਠੀਕ ਤੋੜਿਆ ਗਿਆ।
ਹੂੰ ਹੂੰ
ਤੇ ਹੁਣ ਉਹੀ ਤਲਵਾਰ ਪੰਜਾਬ ਤੇ ਲਟਕ ਰਹੀ ਹੈ, ਹੁਣ ਕੀ ਕਰਾਂਗੇ?
ਹੂੰ
ਜੇ ਚੰਡੀਗੜ੍ਹ ਕੱਲ੍ਹ ਨੂੰ ਬਿਲਕੁਲ ਯੂਨੀਅਨ ਟੈਰੀਟਰੀ ਬਣਾ ਦਿੰਦੇ ਆ ਜਿਵੇਂ ਦੂਜੀਆਂ ਯੂਨੀਅਨ ਟੈਰੀਟਰੀ 'ਚ ਨਾ, ਤਾਂ ਫਿਰ ਅਗਲਾ ਨਿਸ਼ਾਨਾ ਪੰਜਾਬ ਹੀ ਆ,
ਜੀ। ਹੂੰ
ਕਿਉਂਕਿ 50 ਕਿਲੋਮੀਟਰ ਦੇ ਵਿੱਚ ਤਾਂ ਬਾਰਡਰ ਵਿੱਚ BSF ਹੈਗੀ ਆ।
ਹੂੰ
ਤੇ ਫਿਰ ਤੁਸੀਂ ਉਹ ਮੇਰਾ ਕਿੰਨਾ ਵੱਡਾ ਹਿੱਸਾ ਉਹ BSF ਥੱਲੇ ਆ ਜਾਂਦਾ, ਚੰਡੀਗੜ੍ਹ ਆਪਣੇ ਤੋਂ ਕੱਟਿਆ ਜਾਵੇ ਤਾਂ ਫਿਰ ਆਪਣੇ ਕੋਲੇ ਰਹਿ ਵੀ ਕੀ ਜਾਣਾ।
ਹੂੰ। ਦੂਜੇ ਬੰਨੇ ਗਿੱਲ ਸਾਹਿਬ, ਉਹਦੇ ਪੰਜਾਬੀ ਯੂਨੀਵਰਸਿਟੀ 'ਚ ਵੀ ਕਾਫੀ ਲੰਮੀ ਚੌੜੀ ਗੱਲਬਾਤ ਹੋਈ ਕਿ ਪੰਜਾਬ ਦੀ ਸਿਆਸਤ 'ਚ ਇਸ ਤਰ੍ਹਾਂ ਅਚਾਨਕ ਲੀਡਰ ਉੱਭਰਦੇ ਨੇ। ਸਿਮਰਨਜੀਤ ਮਾਨ ਅਚਾਨਕ ਵੱਡੀ ਤਾਦਾਦ 'ਚ ਦੋ ਵਾਰੀ ਤਿੰਨ ਵਾਰੀ ਵੋਟਾਂ ਲੈ ਜਾਂਦੇ ਨੇ, ਵਕਤੀ ਦੇ ਮੁੱਦਿਆਂ ਤੋਂ ਐਮਪੀਸ਼ਿਪ ਨਿਕਲ ਆਉਂਦੀ ਹੈ। ਭਗਵੰਤ ਮਾਨ ਇਸੇ ਤਰ੍ਹਾਂ ਦੇ ਮਤਲਬ ਅਗਰੈਸਿਵ ਵਿਵਹਾਰ ਨੂੰ ਲੈ ਕੇ ਕਿਤੇ ਕੋਈ ਐਕਸੀਅਨ ਘੇਰ ਲਿਆ, ਕਿਤੇ ਕੋਈ ਪੁਲਿਸ ਵਾਲਾ ਘੇਰ ਲਿਆ, ਲੋਕਤੰਤਰ ਦੀ ਬਾਤ ਪਾ ਕੇ ਭਗਵੰਤ ਮਾਨ ਪੰਜਾਬ ਦੇ ਸੀਐਮ ਬਣ ਗਏ ਨੇ। ਉਹੀ ਪੈਟਰਨ ਜਿਹੜੇ ਕੁਝ ਹੋਰ ਨੇਤਾ ਜਾਂ ਹੋਰ ਯੂਟਿਊਬਰ ਅਪਣਾ ਰਹੇ ਨੇ, ਉਹਨਾਂ ਦੇ ਪਿੱਛੇ ਭੀੜਾਂ ਦੀਆਂ ਭੀੜਾਂ ਇਕੱਠੀਆਂ ਹੋ ਰਹੀਆਂ ਨੇ। ਜਿਹੜੀ ਪੰਜਾਬ ਦੇ ਵਿੱਚ ਭਾਨਾ ਸਿੱਧੂ ਦੇ ਮਾਮਲੇ 'ਚ ਇੱਕ ਵੱਡਾ ਇਕੱਠ ਹੋਇਆ, ਜਿਸ ਦੇ ਵਿੱਚੋਂ 13 ਫਰਵਰੀ ਦੇ ਕਿਸਾਨ ਅੰਦੋਲਨ ਨੂੰ ਵੀ ਹੁਲਾਰਾ ਮਿਲ ਰਿਹਾ, ਕਿਉਂਕਿ ਕਿਸਾਨ ਧਿਰਾਂ ਵੀ ਉਸ ਸਪੋਰਟ ਤੇ ਆਈਆਂ, ਸਰਕਾਰ ਨੇ ਵੀ ਜ਼ਿਆਦਤੀਆਂ ਕੀਤੀਆਂ ਭਾਨਾ ਸਿੱਧੂ ਹੋਰਾਂ ਦੇ ਖਿਲਾਫ, ਇਸ ਤਰ੍ਹਾਂ ਦੇ ਟੁੱਚੂ ਜਿਹੇ ਕੇਸ ਬਣਾਏ ਗਏ ਤੇ ਹੁਣ ਉਹ ਕੇਸ ਵੀ ਵਾਪਸ ਲੈ ਰਹੇ ਨੇ ਜਦੋਂ ਜਨਤਾ ਪੈ ਨਿਕਲੀ। ਇਹ ਜਿਹੜਾ ਨੌਜਵਾਨੀ ਦੇ ਵਿੱਚ ਇਸ ਤਰ੍ਹਾਂ ਦਾ ਸਿਲਸਿਲਾ, ਕਿਉਂਕਿ ਕੋਈ ਵੀ ਧਿਰ ਅੱਜ ਨੌਜਵਾਨੀ ਨੂੰ ਆਪਣੇ ਨਾਲ ਜੋੜਨ 'ਚ ਸਫਲ ਨਹੀਂ ਹੋ ਰਹੀ। ਨੌਜਵਾਨੀ, ਯੂਟਿਊਬਰ ਆਪ ਮੁਹਾਰੇ ਨੇ ਤੇ ਇਹ ਵੋਟਾਂ ਡਿਵਾਈਡ ਹੋਣਗੀਆਂ। ਇੱਕ ਧਿਰ ਹੁਣ ਜਿਹੜੀ ਸਿਮਰਨਜੀਤ ਮਾਨ ਤੋਂ ਅਲੱਗ ਹੋ ਕੇ ਜਥੇਦਾਰ ਕਾਹਨ ਸਿੰਘ ਵਾਲਾ ਉਹ ਅਲੱਗ ਹੋਏ ਨੇ, ਉਹ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਐਮਪੀ ਲੜਾਓ, ਇਹਨਾਂ ਨੂੰ ਜੇਲ੍ਹ ਚੋਂ ਕੱਢ ਕੇ ਲਿਆਓ ਐਮਪੀ ਬਣਾ ਕੇ, ਜਿਵੇਂ ਪਹਿਲਾਂ ਅਤਿੰਦਰਪਾਲ ਸਿੰਘ ਹੋਰੀ ਜਦੋਂ ਮੂਵਮੈਂਟ ਦਾ ਟਾਈਮ ਸੀ ਕਈ ਲੋਕ ਇਸ ਤਰ੍ਹਾਂ ਚੁਣੇ ਗਏ ਨੇ। ਦੂਸਰੇ ਪਾਸੇ ਸੁਖਪਾਲ ਸਿੰਘ ਖਹਿਰਾ ਨੇ ਉਹ ਅਦਾਲਤ ਪੁੱਜੇ ਨੇ ਕਿ ਉਹਨਾਂ ਦੀ ਨੂੰ ਜਾਨ ਦਾ ਖਤਰਾ, ਅਰਸ਼ ਡੱਲਾ ਦੇ ਗੈਂਗਸਟਰ ਵੱਲੋਂ ਉਹਨਾਂ ਨੂੰ ਧਮਕੀਆਂ ਆ ਰਹੀਆਂ, ਉਹਨਾਂ ਦੇ ਲਾਇਸੈਂਸੀ ਹਥਿਆਰ ਵਾਪਸ ਕੀਤੇ ਜਾਣ, ਬਿਲਕੁਲ ਇਸ ਤਰ੍ਹਾਂ ਦੀਆਂ ਧਮਕੀਆਂ ਆ ਰਹੀਆਂ ਨੇ ਬਹੁਤ ਸਾਰੇ ਲੋਕਾਂ ਨੂੰ। ਇਹ ਜਿਹੜਾ ਯੂਥ ਦਾ ਸਿਲਸਿਲਾ ਚੱਲ ਰਿਹਾ, ਇਹ ਕਿਸ ਕਰਵਟ ਬੈਠੇਗਾ ਗਿੱਲ ਸਾਹਿਬ? ਇਹ ਤਾਂ ਨਹੀਂ ਹੋਏਗਾ ਕਿ ਰਵਾਇਤੀ ਤਰ੍ਹਾਂ ਫਿਰ ਬਾਜੀ ਮਾਰ ਜਾਣਗੀਆਂ, ਇਹਨਾਂ ਦੀਆਂ ਵੋਟਾਂ ਆਪਸ ਵਿੱਚ ਖਿੱਲਰ ਜਾਣਗੀਆਂ?
ਨਹੀਂ, ਇਹ ਤਾਂ ਮਤਲਬ ਕਿ ਦੇਖੋ ਇਹ ਜਿਹੜਾ ਉੱਠਿਆ ਨਾ ਭੀੜ ਤੰਤਰ, ਇਹਨੂੰ ਆਪਾਂ ਨੂੰ ਸਮਝਣ ਦੀ ਲੋੜ ਹੈਗੀ ਆ। ਤੁਸੀਂ ਦੇਖੋ ਥੋੜੇ ਦਿਨ ਪਹਿਲੇ ਹੀ ਜਥੇਦਾਰ ਗੁਰਦੇਵ ਸਿੰਘ ਕੌਕੇ ਦਾ ਕੇਸ ਕਿੰਨਾ ਪ੍ਰੋਮੀਨੈਂਸ ਵਿੱਚ ਸੀਗਾ,
ਕਿੱਧਰ ਗਈ ਗੱਲ ਖਤਮ।
ਉਹ ਕੇਸ ਹੀ ਖਤਮ ਕਰਤਾ।
ਹੂੰ
ਉਹ ਜਿਹੜੀ ਕੰਪਲੇਂਟ SGPC ਨੇ ਪਰਿਵਾਰ ਵੱਲੋਂ ਫਾਈਲ ਕਰਾਈ ਹੈਗੀ ਆ, ਉਹ ਹੁਣ ਆਪਾਂ ਤਕਰੀਬਨ ਕਿੰਨੇ ਦਿਨ ਹੋ ਗਏ ਉਸ ਨੂੰ ਕੰਪਲੇਂਟ, 10 ਦਿਨ ਤੋਂ ਉੱਤੇ ਤਾਂ ਹੋ ਹੀ ਚੁੱਕਿਆ ਹੈਗਾ।
ਹੂੰ ਹੂੰ
ਉਹਦਾ ਕੰਪਲੇਂਟ ਦਾ ਕੀ ਬਣਿਆ? ਕਿਸੇ ਨੇ ਉਹਨੂੰ ਪੁੱਛਣਾ ਵੀ ਦੁਬਾਰਾ ਨਹੀਂ ਚਾਹਿਆ। ਇਹ ਵੀ ਸ਼ੋਅ ਕਰਦੀ ਹੈ ਵੀ ਜਥੇਦਾਰ ਕੌਂਕੇ ਦਾ ਮੁੱਦਾ ਜ਼ਿਆਦਾ ਇੰਪੋਰਟੈਂਟ ਆ ਕਿ ਇੱਕ YouTube blogger ਦਾ ਇਸ਼ੂ ਜ਼ਿਆਦਾ ਇੰਪੋਰਟੈਂਟ ਹੈਗਾ।
ਹੂੰ। ਬੰਦੀ ਸਿੰਘਾਂ ਦਾ ਮਸਲਾ ਰੁਲ ਗਿਆ, ਹੋਰ ਬੜੇ ਮਸਲੇ ਰੁਲ ਗਏ।
ਬੰਦੀ ਕੌਮੀ ਇਨਸਾਫ ਮੋਰਚਾ ਲੱਗਿਆ ਹੈ, ਉਹਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਹੈਗਾ।
ਮਤਲਬ ਕਿ ਸਭ ਇਹ ਚੀਜ਼ਾਂ ਸਾਰੀਆਂ ਵਿਚਾਰਨ ਵਾਲੀਆਂ ਨੇ। ਕਈ ਵਾਰ ਮੁੱਦੇ ਉਠਾਏ ਜਾਂਦੇ ਨੇ ਤਾਂ ਕਿ ਜਿਹੜੇ ਦੂਸਰੇ ਮੁੱਦੇ ਨੇ, ਕ੍ਰਿਟੀਕਲ ਇਸ਼ੂਜ਼ ਨੇ, ਉਹਨਾਂ ਨੂੰ ਸਪੇਸ ਬਿਲਕੁਲ ਹਟਾ ਦਿੱਤਾ ਜਾਵੇ ਸਪੇਸ ਚੋਂ। ਇਹੀ ਕੁਝ ਹੋਇਆ ਹੈਗਾ। ਹੁਣ ਤੁਸੀਂ ਦੇਖ ਲਓ ਵੀ ਜੇ ਸਿਆਸਤ ਜਿਹੜੀ ਹੈਗੀ ਇੱਕ ਭੀੜ ਤੰਤਰ ਦਾ ਰੂਪ ਅਖਤਿਆਰ ਕਰ ਗਈ ਹੋਈ ਆ। ਪਹਿਲੇ ਭੀੜ ਨੂੰ ਮੌਕਾ ਦਿੱਤਾ ਜਾਂਦਾ ਹੈਗਾ ਇਕੱਠੇ ਹੋਣ ਦਾ, ਫਿਰ ਉਹਨਾਂ ਨਾਲ ਸਮਝੌਤਾ ਕੀਤਾ ਜਾਂਦਾ ਹੈਗਾ, ਫਿਰ ਵੀ ਇਸ਼ੂ ਨੂੰ ਉਹਨੂੰ ਡੈਡ ਸਪੈਨ 'ਚ ਲਿਆਉਂਦਾ ਜਾਂਦਾ, ਤੇ ਫਿਰ ਕਹਿਣੇ ਵੀ ਸਮਝੌਤਾ। ਪਹਿਲੇ ਇਸ ਤਰ੍ਹਾਂ ਦੇ ਕੇਸ ਜੇ ਪਤਾ ਸੀ ਤਾਂ ਇਸ ਤਰ੍ਹਾਂ ਦੇ ਫਿਲਮ ਸੀ ਕੇਸ ਪਾਏ ਕੀ ਕਿਉਂ ਗਏ? ਚੇਨ ਸਨੈਚਿੰਗ ਦਾ ਜਾਂ ਹੋਰ ਆਪਾਂ ਸੁਣਦੇ ਹਾਂ, ਤਾਂ ਫਿਰ ਉਹ ਕੇਸ ਪਾਏ ਕਿਉਂ ਗਏ ਪਹਿਲੇ? ਇਹ ਵੀ ਤਾਂ ਚੀਜ਼ ਆਪਾਂ ਨੂੰ ਮੈਟਰ ਕਰਦੀ ਹੈ ਨਾ। ਤੁਹਾਡੀ ਆਵਾਜ਼ ਨਹੀਂ ਆ ਰਹੀ।
ਸੌਰੀ, ਮੈਂ ਗਿੱਲ ਸਾਹਿਬ, ਉਹੀ ਪੁਲਿਸ ਇਸ ਤਰ੍ਹਾਂ ਦੇ ਝੂਠੇ ਕੇਸ ਬਣਾਉਂਦੀ ਹੈ ਤੇ ਉਹੀ ਪੁਲਿਸ ਫਿਰ ਜੱਜ ਬਣ ਕੇ ਕਲੀਨ ਚਿੱਟ ਪਬਲਿਕਲੀ ਦੇ ਦਿੰਦੀ ਹੈ। ਕੇਸ ਦਰਜ ਕੀਤੇ FIR ਦੀ ਤਾਂ ਕੋਈ ਵੁੱਕਤ ਨਹੀਂ ਹੈ, ਉਹੀ ਪੁਲਿਸ ਰਾਜੀਨਾਮਾ ਕਰਾ ਰਹੀ ਹੈ।
ਤੇ ਫਿਰ ਇਹ ਜਥੇਦਾਰ ਕੌਂਕੇ ਦਾ ਕੇਸ ਕਿਉਂ ਨਹੀਂ ਰਜਿਸਟਰ ਕਰ ਰਹੇ? ਫਿਰ ਉਸ ਕੰਪਲੇਂਟ ਤੇ ਪੁਲਿਸ ਚੁੱਪ ਕੇ, ਜਦ ਕਿ ਕੋਈ ਕੰਪਲੇਂਟ ਵੀ ਫਾਈਲ ਹੋ ਜੇ, ਉਹਦੇ ਤੇ ਕੋਈ ਨਾ ਕੋਈ ਇਨਵੈਸਟੀਗੇਸ਼ਨ ਕਰਨੀ ਬਾਈ ਲਾਅਫੁਲੀ ਬਣਦੀ ਆ।
ਜੀ।
ਤੇ ਫਿਰ ਉਹਦੇ ਤੇ ਤਾਂ ਕੋਈ ਜਗਰਾਉਂ ਪੁਲਿਸ ਦਾ ਕੋਈ ਰਿਐਕਸ਼ਨ ਨਹੀਂ ਅਜੇ ਤੱਕ ਆਇਆ, ਤੇ ਨਾ ਕਿਸੇ ਨੇ ਉਹਨੂੰ ਫਾਲੋ ਅਪ ਕਰਨਾ ਚਾਹਿਆ ਉਸ ਕੇਸ ਨੂੰ।
ਇਸ ਸਿਲਸਿਲੇ 'ਚੋਂ ਗਿੱਲ ਸਾਹਿਬ ਕੋਈ ਨਵੀਂ ਪਾਰਟੀ ਪੈਦਾ ਹੋ ਸਕਦੀ ਹੈ ਜਾਂ ਇਹ ਜਿਹੜਾ ਜਵਾਨੀ ਹੈ ਇਹ ਕਿਸੇ ਬਕਾਇਦਾ ਧਿਰ ਨਾਲ, ਜਿਵੇਂ ਮੂਸੇਵਾਲਾ ਦੇ ਕਤਲ ਤੋਂ ਬਾਅਦ ਸਿਮਰਨਜੀਤ ਮਾਨ ਦੇ ਨਾਲ ਜੁੜ ਗਿਆ ਸੀ ਇਹ ਯੂਥ ਇੱਕ ਬਦਲਾ ਲੈਣ ਦੀ ਕਵਾਇਦ ਦੇ ਵਿੱਚ, ਇਹ ਜਿਹੜਾ ਖਾਸ ਕਰਕੇ ਇਹ ਚੀਜ਼ਾਂ ਮਾਲਵੇ 'ਚ ਹੀ ਨੇ, ਦੁਆਬੇ ਜਾਂ ਮਾਝੇ 'ਚ ਇਹ ਚੀਜ਼ ਨਹੀਂ ਉੱਠਦੀ। ਕੀ ਇਹ ਠੀਕ ਹੈ ਕਿਸਾਨ ਅੰਦੋਲਨ ਨਾਲ 13 ਫਰਵਰੀ ਨੂੰ ਜੁੜਨਗੇ, ਕੁਦਰਤੀ ਉਸ ਕਿਸਾਨ ਅੰਦੋਲਨ ਨੂੰ ਵੀ ਬਲ ਮਿਲੇਗਾ, ਆਪਾਂ ਉਹਦੇ ਤੇ ਵੀ ਥੋੜ੍ਹੀ ਗੱਲ ਕਰਨੀ ਹੈ ਇਸ ਤੋਂ ਬਾਅਦ ਕਿ ਉਹਦਾ ਤੁਸੀਂ ਕੀ ਆਧਾਰ ਵੇਖਦੇ ਹੋ? ਕੀ ਇਹ ਯੂਥ ਦੇ ਵਿੱਚੋਂ ਕੋਈ ਨਵੀਂ ਪਾਰਟੀ ਨਿਕਲ ਗਈ ਜਾਂ ਇਸ ਦੇ ਵਿੱਚ ਪਹਿਲਾਂ ਹੀ ਜਿਵੇਂ ਲੱਖਾ ਸਿਧਾਣਾ ਲੜਿਆ ਸੀ ਇਸ ਤਰ੍ਹਾਂ ਭਾਨਾ ਸਿੱਧੂ ਵੀ ਇਲੈਕਸ਼ਨ ਲੜ ਲਏਗਾ ਕਿਸੇ ਹਲਕੇ ਤੋਂ, ਜਾਂ ਸੁਖਪਾਲ ਸਿੰਘ ਖਹਿਰਾ ਇਸ ਇਲਾਕੇ 'ਚੋਂ ਖੜ ਸਕਦੇ ਆ ਤੇ ਉਹਨਾਂ ਨੂੰ ਫਿਰ ਸਿਮਰਨਜੀਤ ਮਾਨ ਸੰਗਰੂਰ ਸੀਟ ਤਾਂ ਨਹੀਂ ਦੇਗਾ, ਉਹ ਕੁਦਰਤੀ ਬਠਿੰਡਾ ਤੋਂ ਲੜਨਗੇ ਜਿੱਥੇ ਹਰਸਿਮਰਤ ਨੂੰ ਜਾਂ ਦੂਸਰਿਆਂ ਦੀ ਰਵਾਇਤੀ ਸੀਟ ਹੈ, ਉਹਨਾਂ ਨੂੰ ਨੁਕਸਾਨ ਹੋ ਸਕਦਾ। ਇਹ ਨੌਜਵਾਨੀ ਫਿਰ ਇਹਨਾਂ ਦੇ ਨਾਲ ਜੁੜੇਗੀ ਜਾਂ ਫਿਰ ਆਪਣੀ ਕੋਈ ਪਾਰਟੀ ਬਣਾ ਕੇ ਵੋਟਾਂ ਡਿਵਾਈਡ ਹੋਣਗੀਆਂ?
ਤਾਂ ਮਤਲਬ ਕਿ ਇਹ ਹੈ ਨਾ, ਇਹਦੇ ਲਈ ਆਪਾਂ ਨੂੰ ਪੰਜਾਬ ਦੀ ਤਸਵੀਰ ਸਮਝਣੀ ਪਊਗੀ ਵੀ ਪੰਜਾਬ ਆਪਣਾ ਕੀ ਸੀਗਾ ਤੇ ਕੀ ਹੋ ਗਿਆ। ਇਹ ਤਸਵੀਰ ਨਹੀਂ ਪੰਜਾਬ ਦੀ ਜਿੱਥੇ ਵਿਸਰੇ ਧਰਮ ਅਮਾਨ, ਜੋ ਪਹਿਰੇਦਾਰ ਪੰਜਾਬ ਦੇ ਸੌਂ ਗਏ ਲੰਮੀਆਂ ਤਾਨ।
ਹੂੰ
ਬੇਹਾਲ ਪੰਜਾਬ ਪੁਕਾਰਦਾ ਸਿਰਜੋ ਨਵੀਂ ਕਹਾਣੀ, ਅੱਜ ਹੁਬਕੀ ਹੁਬਕੀ ਰੋ ਰਹੇ ਮਾਖਿਓਂ ਮਿੱਠੀ ਮਿੱਟੀ ਤੇ ਅੰਮ੍ਰਿਤ ਵਰਗਾ ਪਾਣੀ।
ਹੂੰ ਬਿਲਕੁਲ।
ਮਤਲਬ ਇਹ ਆਪਣਾ ਜਿਹੜਾ ਪੰਜਾਬ 'ਚ ਇਹ ਵੀ ਕਿਹਾ ਜਾ ਰਿਹਾ ਹੈਗਾ, ਮਤਲਬ ਕਿ ਪਰਮਿੰਦਰ, ਕਿ ਜਿਹੜੀ ਇਸ ਤਰ੍ਹਾਂ ਦੀ ਵਿਉਂਤਬੰਦੀ ਹੁੰਦੀ ਹੈ ਨਾ, ਕਿਉਂਕਿ ਆਪ ਪਾਰਟੀ ਵੀ ਸੋਸ਼ਲ ਮੀਡੀਆ ਰਾਹੀਂ ਉਤਪੰਨ ਹੋਈ ਹੈਗੀ ਆ, ਤੇ ਉਹ ਆਪਣਾ ਵਿਰੋਧੀ ਧਿਰ ਵੀ ਇੱਕ ਸੋਸ਼ਲ ਮੀਡੀਆ ਰਾਹੀਂ ਖੜਾ ਕਰਨਾ ਚਾਹੁੰਦੀ ਆ ਫਰਜ਼ੀ ਤੌਰ ਤੇ।
ਹੂੰ
ਤਾਂ ਕਿ ਜਿਹੜੀ ਉਹਨਾਂ ਦੀ ਜਿਹੜੀ ਡਿਸਇਨਚੈਂਟਮੈਂਟ ਦੀ ਵੋਟ ਹੈਗੀ ਆ, ਉਹ ਆਪੋਜੀਸ਼ਨ ਨੂੰ ਜਾਣ ਦੀ ਬਜਾਏ ਇਹਨਾਂ ਧਿਰਾਂ ਵਿੱਚ ਵੰਡੀ ਜਾਵੇ, ਤਾਂ ਕਿ ਉਹਦਾ ਅਲਟੀਮੇਟਲੀ ਫਾਇਦਾ ਜਿਹੜੀ ਰੂਲਿੰਗ ਪਾਰਟੀ ਆ ਉਹਨਾਂ ਨੂੰ ਹੋ ਜੇ। ਕਿਉਂਕਿ ਉਹਨਾਂ ਨੂੰ ਇਹ ਤਾਂ ਪਤਾ, ਮੇਰਾ ਖਿਆਲ ਬਹੁਤ ਚੰਗੀ ਤਰ੍ਹਾਂ ਪਤਾ ਵੀ ਕਿ ਇਹਨਾਂ ਦੇ MLA ਨਾਲ ਕੀ ਹੋ ਰਿਹਾ ਹੁਣ ਪਿੰਡਾਂ ਵਿੱਚ ਜਦੋਂ ਹੁੰਦਾ। ਇਸੇ ਤਰ੍ਹਾਂ ਜਿਹੜੀ ਪੰਜਾਬ ਜੋੜੋ ਯਾਤਰਾ ਚੱਲ ਰਹੀ ਹੈ, ਬਚਾਓ ਯਾਤਰਾ, ਉਹਨਾਂ ਦਾ ਵੀ ਕੀ ਰਿਸਪੌਂਸ ਮਿਲ ਰਿਹਾ ਪਿੰਡਾਂ 'ਚ। ਵੀ ਉਹਨਾਂ ਦੇ ਗੁਰਦੁਆਰਿਆਂ ਵਿੱਚੋਂ ਅਨਾਉਂਸਮੈਂਟਸ ਹੋ ਰਹੀਆਂ ਨੇ ਕਿ ਯਾਤਰਾ ਨੂੰ ਬਿਲਕੁਲ ਸਹਿਯੋਗ ਨਾ ਦਿੱਤਾ ਜਾਵੇ, ਵੀ ਇਹਨਾਂ ਤੇ ਇਸ ਤਰ੍ਹਾਂ ਦੇ ਦੋਸ਼ ਨੇ, ਜਥੇਦਾਰ ਕੌਂਕੇ ਦੇ ਕੇਸ ਦਾ ਜ਼ਿਕਰ ਹੋ ਰਿਹਾ, ਨਕੋਦਰ ਗੋਲੀ ਕਾਂਡ ਦਾ ਜ਼ਿਕਰ ਹੋ ਰਿਹਾ ਹੈਗਾ। ਤੋ ਇਸ ਕਰਕੇ ਕਾਫੀ ਸੀਰੀਅਸ ਇਸ਼ੂਜ਼ ਨੇ ਪੰਜਾਬ ਨੂੰ ਸਰਾਊਂਡਿੰਗ। 38 38 ਸਾਲ ਹੋ ਗਏ ਨਕੋਦਰ ਦੇ ਪੀੜਤ ਹਜੇ ਤੱਕ ਇਨਸਾਫ ਮੰਗ ਰਹੇ ਹੈਗੇ ਆ।
ਜੀ ਗਿੱਲ ਸਾਹਿਬ, ਇਸ ਦੌਰਾਨ ਮੈਂ ਵੇਖ ਰਿਹਾ ਕਿ ਸਿੱਖਸ ਫਾਰ ਜਸਟਿਸ ਅਤੇ ਖਾਲਿਸਤਾਨੀ ਗੁਰਪਤਵੰਤ ਸਿੰਘ ਪੰਨੂ ਦਾ ਜੋ ਰੈਫਰੈਂਡਮ ਸੀਗਾ ਅਮਰੀਕਾ ਦੇ ਸਾਨ ਫਰਾਂਸਿਸਕੋ ਦੇ ਵਿੱਚ, ਉਸ ਰੈਫਰੈਂਡਮ ਦੇ ਦੌਰਾਨ ਆਪਸ ਦੇ ਵਿੱਚ ਦੋਨੋਂ ਖਾਲਿਸਤਾਨੀਆਂ ਡਾਂਗ ਸੋਟੇ ਹੋ ਗਈਆਂ ਨੇ। ਹਰਦੀਪ ਸਿੰਘ ਨਿੱਝਰ ਅਤੇ ਸਰਬਜੀਤ ਸਿੰਘ ਸਾਬੀ ਦੇ ਗੁੱਟ ਦੇ ਮੈਂਬਰ ਉੱਥੇ ਪਹੁੰਚ ਗਏ ਰੈਫਰੈਂਡਮ ਤੇ, ਤੇ ਦੋਨਾਂ ਗੁੱਟਾਂ ਦੇ ਵਿੱਚ ਆਪਸੀ ਕਹਾ ਸੁਣੀ ਤੋਂ ਬਾਅਦ ਹੱਥੋਂ ਪਾਈ ਹੋ ਗਏ, ਗਾਲੀ ਗਲੋਚ ਹੋ ਗਏ ਤੇ ਇਹਨਾਂ ਦੇ ਵਿੱਚ ਆਪਸੀ ਘਸੁੰਨ ਮੁੱਕੇ ਡਾਂਗਾਂ ਆਦਿ ਚੱਲੀਆਂ ਤੇ ਅਮਰੀਕਨ ਪੁਲਿਸ ਨੇ ਵਿੱਚ ਵਿਚਾਲੇ ਆ ਕੇ ਮਾਮਲਾ ਸ਼ਾਂਤ ਕਰਾਇਆ। ਮੀਡੀਆ ਰਿਪੋਰਟਸ ਦੇ ਮੁਤਾਬਕ ਹਰਦੀਪ ਸਿੰਘ ਨਿੱਝਰ ਗਰੁੱਪ ਦੇ ਅਮਰੀਕਾ ਦੇ ਵਿੱਚ ਕਾਫੀ ਸਮਰਥਕ ਹੈਗੇ ਨੇ ਤੇ ਜਿਸ ਦੌਰਾਨ ਉਹ ਕੁਝ ਸਮੇਂ ਬਾਅਦ ਪੰਨੂ ਤੇ ਸਾਬੀ ਗੁੱਟ ਪ੍ਰਮੋਟ ਉਸ ਨੂੰ ਕਰ ਰਿਹਾ ਸੀ, ਜਿਸ ਤੋਂ ਬਾਅਦ ਦੋਨਾਂ ਗੁੱਟਾਂ ਦੇ ਵਿੱਚ ਮਨਮੁਟਾਵ ਹੋ ਗਿਆ। ਰੈਫਰੈਂਡਮ ਦੇ ਵਿੱਚ ਦੋਨੋਂ ਗੁੱਟ ਇੱਕ ਦੂਸਰੇ ਦੇ ਆਹਮੋ ਸਾਹਮਣੇ ਹੋ ਗਏ ਤੇ ਇਸ ਦੌਰਾਨ ਪਿਛਲੇ ਦਿਨੀ ਹਰਦੀਪ ਸਿੰਘ ਨਿੱਝਰ ਹੋਰਾਂ ਦੇ ਇੱਕ ਸਾਥੀ ਸਿਮਰਨ ਸਿੰਘ ਦੇ ਘਰ ਤੇ ਵੀ ਫਾਇਰਿੰਗ ਦਾ ਮਾਮਲਾ ਹੋਇਆ। ਸੋ ਇਹ ਸਿਲਸਿਲਾ ਜਾਣੀ ਨਹੀਂ ਰੁਕ ਰਿਹਾ। ਇਸ ਦੌਰਾਨ ਕੈਨੇਡਾ ਨੇ ਜਿਹੜੇ ਨਿੱਝਰ ਸਾਹਿਬ ਦੋਸ਼ ਲਾਏ ਨੇ ਕਿ ਭਾਰਤ ਉਹਨਾਂ ਦੇ ਅੰਦਰੂਨ ਮਾਮਲਿਆਂ 'ਚ ਦਖਲ ਦੇ ਰਿਹਾ, ਹਾਲਾਂਕਿ ਭਾਰਤ ਸਰਕਾਰ ਦੀ ਤਰਫੋਂ ਇਸ ਦਾ ਕੋਈ ਜਵਾਬ ਨਹੀਂ ਆਇਆ। ਕੀ ਵੇਖਦੇ ਹੋ ਇਸ ਤਰ੍ਹਾਂ ਦੀ ਪੋਲਿਟਿਕਸ ਨੂੰ?
ਬੜਾ ਸੀਰੀਅਸ ਐਲੀਗੇਸ਼ਨਸ ਲਾਏ ਆ ਕੈਨੇਡੀਅਨ ਗਵਰਨਮੈਂਟ ਨੇ।
ਬਹੁਤ ਜ਼ਿਆਦਾ।
ਉਹਨਾਂ ਨੇ ਕਿਹਾ ਵੀ ਜਿਸ ਤਰ੍ਹਾਂ ਰਸ਼ੀਆ, ਚਾਈਨਾ, ਇਸੇ ਤਰ੍ਹਾਂ ਇੰਡੀਆ ਵੀ ਸਾਡੇ ਜਿਹੜੀ ਹੈਗੀ ਆ ਪੋਲੀਟੀਕਲ ਜਿਹੜੀ ਹੈਗੀ ਆ ਪ੍ਰੋਸੈਸ ਹੈਗਾ, ਉਹਦੇ ਚ ਇੰਟਰਫੇਅਰ ਕਰ ਰਹੇ ਆ। ਉਹਨਾਂ ਨੇ ਕੰਟਰੀ ਆਫ ਪਾਰਟਿਕੂਲਰ ਕੰਸਰਨ ਵਜੋਂ ਇੰਡੀਆ ਦਾ ਜ਼ਿਕਰ ਕੀਤਾ ਹੈਗਾ, ਕਿਉਂਕਿ ਇਸ ਤਰ੍ਹਾਂ ਹੀ ਅਮਰੀਕਾ ਦੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈਗੀ ਆ, ਜਿਹੜੀ ਮਰਡਰ ਟੂ ਮਤਲਬ ਕਿ ਹਾਇਰ ਟੂ ਮਰਡਰ ਕੀਤਾ ਸੀਗਾ, ਉਸ ਦੇ ਬਾਰੇ ਵੀ ਉੱਥੋਂ ਦੀ ਸੈਨੇਟ ਦੀ ਫੋਰਨ ਰਿਲੇਸ਼ਨਸ ਕਮੇਟੀ ਨੇ ਬੜੇ ਸੀਰੀਅਸ ਇਸ਼ੂਸ ਉਠਾਏ ਸੀਗੇ। ਨਹੀਂ ਤਾਂ ਉਹਨਾਂ ਨੇ ਕਿਹਾ ਸੀ ਵੀ ਜਿਹੜੀ 3 ਬਿਲੀਅਨ ਡਾਲਰ ਦੀ ਇੰਡੀਆ ਦੀ ਡਿਫੈਂਸ ਡੀਲ ਹੈਗੀ ਆ, ਉਹ ਅਸੀਂ ਕਲੀਅਰ ਨਹੀਂ ਕਰਨੀ। ਫਿਰ ਉਹਨਾਂ ਨੂੰ ਬਾਈਡਨ ਐਡਮਿਨਿਸਟ੍ਰੇਸ਼ਨ ਨੂੰ, ਪ੍ਰੈਜ਼ੀਡੈਂਟ ਆਫ USA ਨੂੰ, ਉੱਥੋਂ ਦੇ ਜਿਹੜੇ ਸੈਨੇਟ ਫੋਰਨ ਰਿਲੇਸ਼ਨ ਕਮੇਟੀ ਦੇ ਚੇਅਰਮੈਨ ਸੀ ਕਾਰਡਨ, ਉਹਨਾਂ ਨੂੰ ਅਸ਼ੋਰੈਂਸ ਦੇਣੀ ਪਈ ਆ ਵੀ ਅਸੀਂ ਸੀਰੀਅਸਲੀ ਇਹ ਮੁੱਦਾ ਪਰਸਿਊ ਕਰ ਰਹੇ ਹੈਗੇ ਆ ਕਿ ਅਸੀਂ we will not let any stone unturned।
ਜੀ
ਤਾਂ ਉਹਨਾਂ ਨੇ ਜਾ ਕੇ ਇੱਕ ਅਸ਼ੋਰੈਂਸ ਦਿੱਤੀ ਹੈ ਸੈਨੇਟ ਨੇ ਵੀ ਅਸੀਂ ਇਹ ਡੀਲ ਕਲੀਅਰ ਕਰਾਂਗੇ। ਨਹੀਂ, ਇਹਨਾਂ ਦੀ ਡੀਲ ਜਿਹੜੀ ਉਹ ਸਟਕ ਹੋ ਗਈ ਸੀ $3 ਬਿਲੀਅਨ ਵਾਲੀ।
ਹੂੰ ਹੂੰ
ਤੇ ਇੰਨਾ ਸੀਰੀਅਸ ਇਸ਼ੂਜ਼ ਨੇ ਜਿਹੜੇ ਇੰਡੀਆ ਦੇ ਅੱਗੇ ਖੜੇ ਨੇ, ਪਰ ਇੱਥੇ ਕਿਉਂਕਿ ਪਬਲਿਕ ਅੱਗੇ ਦੱਸਿਆ ਹੀ ਨਹੀਂ ਜਾਂਦਾ ਇਹ ਗੱਲਾਂ ਬਾਰੇ।
ਜੀ ਹੂੰ ਹੂੰ ਜੀ
ਇੱਥੇ ਤਾਂ ਦੇਸ਼ ਭਾਰਤ ਮਹਾਨ ਹੀ ਦੱਸਿਆ ਜਾਂਦਾ ਨਾ, ਇਹ ਨਹੀਂ ਦੱਸ ਰਹੇ ਕਿ ਫੋਰਨ ਰਿਲੇਸ਼ਨਸ ਦੇ ਵਿੱਚ ਇਹਨਾਂ ਦੀ ਪੋਜੀਸ਼ਨ ਕਿਸ ਤਰ੍ਹਾਂ ਮਤਲਬ ਕਿ ਥੱਲੇ ਡਿੱਗੀ ਆ।
ਹੂੰ ਹੂੰ ਦੂਸਰੇ ਪਾਸੇ ਆਪਣਾ ਸਗਲ ਸਾਹਿਬ, ਜਿਸ ਤਰ੍ਹਾਂ ਦੀ ਵੇਖਦੇ ਹਾਂ, ਲਾਅ ਐਂਡ ਆਰਡਰ ਦੀ ਸਥਿਤੀ ਵੇਖਦੇ ਹਾਂ, ਤੁਹਾਨੂੰ ਵੀ ਥ੍ਰੈਟ ਆਏ, ਸੁਖਪਾਲ ਸਿੰਘ ਖਹਿਰਾ ਨੂੰ ਵੀ ਆ, ਪਾਤੜਾਂ ਦੇ ਵਿੱਚ, ਘੱਗਾ ਦੇ ਵਿੱਚ ਇੱਕ ਘਰ 'ਚ ਲੁਟੇਰੇ ਆ ਕੇ 33 ਲੱਖ ਰੁਪਈਆ ਇੱਕ ਬਿਮਾਰ ਦੇ ਇਲਾਜ ਕਰਾ ਰਹੇ ਪਰਿਵਾਰ ਤੋਂ ਜੋੜਿਆ ਹੋਇਆ ਪੈਸਾ ਖੋਹ ਕੇ ਲੈ ਗਏ। ਲਾਅ ਐਂਡ ਆਰਡਰ ਰੋਜ਼ ਵਿਗੜ ਰਿਹਾ, ਭਗਵੰਤ ਮਾਨ ਸਰਕਾਰ ਦੇ ਕਾਬੂ ਨਹੀਂ ਆ ਰਿਹਾ।
ਅੱਜ ਲੱਖਾਂ ਰੁਪਏ ਦੀ ਲੁੱਟ ਹੋਈ ਹੈ ਜਲੰਧਰ 'ਚ ਜੀ।
ਹਾਂ, ਤੇ ਅਵਨੀਤ ਕੌਂਡਲ ਐਸਐਸਪੀ ਖੰਨਾ ਨੇ ਬੀਤੇ ਦਿਨੀ 14 ਪਿਸਟਲ ਮੱਧ ਪ੍ਰਦੇਸ਼ ਦੇ ਵਿਅਕਤੀਆਂ ਤੋਂ ਜੋ ਬਣਾ ਰਹੇ ਸੀ ਫੜ ਕੇ ਲਿਆਂਦੇ। ਤੁਸੀਂ ਦੇਖੋ ਹੈਰਾਨੀ ਇਸ ਗੱਲ ਦੀ ਹੈ। ਬਾਰਡਰ ਤੋਂ ਥੋੜ੍ਹਾ ਬਹੁਤਾ ਅਸਲਾ ਆ ਰਿਹਾ, ਕੁਦਰਤੀ ਹੈ, ਰਵਾਇਤੀ ਵਿਰੋਧੀ ਹੈ, ਉਹ ਕਰਨਗੇ ਹੀ, ਪਾਕਿਸਤਾਨ ਵਾਲੇ ਘੱਟ ਨਹੀਂ ਗੁਜ਼ਾਰਨਗੇ, ਸਾਡੇ ਕਿਹੜਾ ਘੱਟ ਗੁਜ਼ਾਰਦੇ ਆ। ਪਰ ਜਿਹੜਾ ਪੰਜਾਬ ਦੇ ਵਿੱਚ 14-14 ਪਿਸਟਲ ਇੱਕ ਦਿਨ ਚ ਆਉਣੇ, 2, 4, 5 ਐਵਰੇਜ ਹਰ ਜ਼ਿਲ੍ਹੇ 'ਚ ਪੈ ਰਹੀ ਆ, ਇਹਦੇ ਬਾਰੇ ਪੰਜਾਬ ਸਰਕਾਰ ਕਿਉਂ ਨਹੀਂ ਉਜ਼ਰ ਕਰਦੀ ਬੀਜੇਪੀ ਦੀਆਂ ਇਹਨਾਂ ਸਰਕਾਰਾਂ ਨੂੰ, ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ?
ਕਹਿੰਦੇ ਆ ਨਾ ਪਰਮਿੰਦਰ, ਇਹ ਕਹਿੰਦੇ ਜਿਹੜੇ ਅੱਜ ਦੇ ਰੂਲਰ ਨੇ ਨਾ, जिनके साए से भी डरते हैं शराफत वाले, आज वही लोग मेरी कौम के रहबर ठहरे।
ਹੂੰ ਬਿਲਕੁਲ।
ਇਹ ਮਤਲਬ ਕਿ ਇੱਥੇ ਤਾਣੀ ਉਲਝੀ ਹੋਈ ਆ ਇੱਥੇ, ਕਿਉਂਕਿ ਜਿਸ ਤਰ੍ਹਾਂ ਦੀ ਲਾਅ ਐਂਡ ਆਰਡਰ ਸਿਚੁਏਸ਼ਨ ਆ, ਇਹ ਰੌਲਾ ਪਾ ਰਹੇ ਵੀ ਦਿੱਲੀ 'ਚ ਬਹੁਤ ਦੇਖੋ ਜੀ ਉਹ ਸੈਂਟਰ ਦੀ ਪੁਲਿਸ ਹੈਗੀ ਆ ਉੱਥੇ ਜੀ, ਉਹ ਕ੍ਰਾਈਮ ਕੈਪੀਟਲ ਬਣ ਚੁੱਕੀ ਹੋਈ ਆ, ਉਹ ਰੇਪ ਕੈਪੀਟਲ ਬਣ ਚੁੱਕੀ ਹੈ ਜੀ।
ਹੂੰ ਹੂੰ
14,000 ਪਲੱਸ ਉਹ ਰੇਪ ਦਾ ਦੱਸ ਰਿਹਾ ਵੀ ਇੰਨੇ ਕੇਸਿਸ ਪਰ ਈਅਰ ਹੁੰਦੇ ਆ ਦਿੱਲੀ 'ਚ।
ਜੀ ਹੂੰ
ਤੇ ਫਿਰ ਉਹ ਪੰਜਾਬ ਦੀ ਸਿਚੁਏਸ਼ਨ ਬਾਰੇ ਵੀ ਗੱਲ ਕਰਨ,
ਹੂੰ
ਮਤਲਬ ਪੰਜਾਬ ਦੇ ਕਿਹੜਾ ਦਿਨ ਜਾਂਦਾ ਜਿੱਦਾਂ ਲੁੱਟ ਖੋਹ ਨਹੀਂ ਹੁੰਦੀ ਵੱਡੇ ਪੱਧਰ ਤੇ?
ਹੂੰ ਹੂੰ
ਮਤਲਬ ਇੱਥੇ ਕਿਉਂ ਪੁਲਿਸ ਨੂੰ ਇੰਨਾ ਪੋਲੀਟੀਕਲੀ ਇੰਟਰਫੇਰੈਂਸ ਲਈ ਵਰਤਿਆ ਜਾ ਰਿਹਾ? ਕਿਉਂ ਨਹੀਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਲਾਅ ਐਂਡ ਆਰਡਰ the position ਆ, ਉਹਦੇ ਚ ਉਹਨਾਂ ਨੂੰ ਸੀਰੀਅਸਲੀ ਇਨਵੋਲਵ ਹੋਣਾ ਚਾਹੀਦਾ। ਹੁਣ ਤੁਸੀਂ ਦੇਖੋ ਵੀ ਆਹ ਭੀੜ ਤੰਤਰ ਲਈ ਕਿੰਨੀ ਪੁਲਿਸ ਲਾਈ ਆ, ਫਿਰ ਉਹੀ ਪੁਲਿਸ ਨਾਲ ਨੈਗੋਸ਼ੀਏਟ ਕਰ ਰਿਹਾ, ਫਿਰ ਸਿਵਲ ਐਡਮਿਨਿਸਟ੍ਰੇਸ਼ਨ ਕਿੱਥੇ ਆ?
ਬਿਲਕੁਲ। ਪੋਲੀਟੀਕਲ ਲੋਕ ਕਿੱਥੇ ਆ?
ਪੋਲੀਟੀਕਲ ਲੋਕ ਵੀ ਕਿੱਥੇ, ਪੋਲੀਟੀਕਲ ਪਾਰਟੀਆਂ ਵੀ ਕਿੱਥੇ ਨੇ?
ਸੱਤਾਧਾਰੀ। ਹੂੰ
ਉਹਨਾਂ ਦੀ ਕੋਈ ਸ਼ਮੂਲੀਅਤ ਹੀ ਹੈ ਨਹੀਂ। ਇਹਦਾ ਮਤਲਬ ਸਿਵਲ ਸੁਸਾਇਟੀ ਸਾਰੀ ਮਿਸਿੰਗ ਇਨ ਐਕਸ਼ਨ।
ਹੂੰ ਬਿਲਕੁਲ। ਮੁੱਖ ਮੰਤਰੀ ਜਾਨ ਬਚਾਉਂਦੇ ਫਿਰਦੇ ਨੇ। NRI ਸਮਾਗਮ ਸੀਗਾ ਮਿੰਨੀ ਗੋਆ ਚਮਰੌੜ ਪਠਾਨਕੋਟ ਦੇ ਵਿੱਚ, ਤੇ ਕੇਜਰੀਵਾਲ ਅਚਾਨਕ ਉੱਥੇ ਆਉਂਦੇ ਨੇ ਬਿਨਾਂ ਕਿਸੇ ਪ੍ਰੋਗਰਾਮ ਤੋਂ। ਪੰਜਾਬ 'ਚ ਵਿਚਰਦੇ ਨੇ, ਫਿਰ ਵਾਪਸ ਦਿੱਲੀ 'ਚ ਆਉਂਦੇ ਨੇ, ਅਚਾਨਕ ਕਿਸੇ ਇਲਾਕੇ 'ਚ ਪ੍ਰਗਟ ਹੁੰਦੇ ਨੇ, ਉਦਘਾਟਨ ਕਰਕੇ ਫਿਰ ਟਿੱਬ ਜਾਂਦੇ ਨੇ। ਦਿੱਲੀ ਪੁਲਿਸ ਆਤਸ਼ੀ ਨੂੰ ਤੇ ਇਹਨਾਂ ਨੂੰ ਨੋਟਿਸ ਦੇਣ ਲਈ ਲੱਭਦੀ ਫਿਰਦੀ ਹੈ ਤੇ ਕੇਜਰੀਵਾਲ ਕਦੇ ਵਿਪਾਸਨਾ ਤੇ, ਕਦੇ ਗੋਆ ਤੇ ਕਦੇ ਪੰਜਾਬ, ਇਸ ਤਰ੍ਹਾਂ ਟਿੱਬਦੇ ਫਿਰਦੇ ਨੇ। ਈਡੀ ਜਿਹੜੀ ਹਰ ਇੱਕ ਨੂੰ ਗਰਮ ਪਕੌੜਿਆਂ ਵਾਂਗੂ ਚੱਕ ਲੈਂਦੀ ਹੈ, ਈਡੀ ਕੇਜਰੀਵਾਲ ਨੂੰ ਫੜਨ ਵਾਸਤੇ ਅਦਾਲਤ ਦਾ ਸਹਾਰਾ ਲੈ ਰਹੀ ਹੈ। ਅਦਾਲਤ ਕੋਲ ਪਹੁੰਚੇ ਨੇ ਕਿ ਸਾਨੂੰ ਕੇਜਰੀਵਾਲ ਨਹੀਂ ਲੱਭ ਰਿਹਾ।
ਉਹਨਾਂ ਦੇ ਨਵੇਂ
ਇਹ ਨੂਰਾ ਕੁਸ਼ਤੀ ਨਹੀਂ, ਹੋਰ ਕੀ ਹੈ?
ਇਹ ਹੈ ਨਾ, ਮਤਲਬ ਕਿ ਇਹ ਸਾਰੇ ਇਹਨਾਂ ਦੇ ਅੱਡ ਅੱਡ ਮਤਲਬ ਕਿ ਕਲਰਸ ਨੇ ਇੰਡੀਅਨ ਪੋਲਿਟਿਕਸ ਦੇ, ਤੇ ਉਹਨੂੰ ਕਿਸ ਸ਼ੇਡ ਵਿੱਚ ਕਿੱਥੇ ਵਰਤਣਾ ਹੈਗਾ, ਕਿਹੜੇ ਕਲਰ ਨੂੰ ਕਿਹੜੀ ਸ਼ੇਡ ਦੇਣੀ ਹੈ, ਕਿਹੜੇ ਕਲਰ ਨੂੰ ਕਿਹੜੀ ਸ਼ੇਡ ਦੇਣੀ ਆ, ਜਿਹਦੇ ਨਾਲ ਉਹਨਾਂ ਦੀ ਜਿਹੜੀ ਹੈ ਪੋਲੀਟੀਕਲੀ ਮਤਲਬ ਕਿ ਉਹਨਾਂ ਦੀ ਆਪ ਦੀ ਗਰੀਡ ਕਿਸ ਤਰ੍ਹਾਂ ਪੂਰੀ ਹੁੰਦੀ ਹੈਗੀ।
ਹੂੰ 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 ਰੰਗਾਂ ਦੀ ਸਿਆਸਤ। ਹੂੰ
ਹਾਂ, ਇਹ ਰੰਗਾਂ ਦੀ ਸਿਆਸਤ ਹੈਗੀ ਆ ਬੇਸਿਕਲੀ ਆ।
ਹੂੰ ਗਿੱਲ ਸਾਹਿਬ, ਜਾਂਦੇ ਜਾਂਦੇ ਜਿਸ ਤਰ੍ਹਾਂ ਮਹਾਰਾਸ਼ਟਰ ਦੇ ਵਿੱਚ ਇੱਕ ਮੁਸਲਮ ਧਰਮ ਦੇ ਮੁਫਤੀ ਨੂੰ ਫੜਿਆ ਗਿਆ, ਜਿਹਦੇ ਕਾਫੀ ਫਾਲੋਅਰ ਨੇ, ਕਾਫੀ ਰੌਲਾ ਰੱਪਾ ਪਿਆ, 2 ਦਿਨਾਂ ਪੁਲਿਸ ਰਿਮਾਂਡ ਲਈ ਪੁਲਿਸ ਉਸ ਨੂੰ ਗੁਜਰਾਤ ਦੇ ਜੂਨਾਗੜ੍ਹ ਲੈ ਗਈ ਹੈ, ਜਿੱਥੇ ਉਸਨੇ ਹੇਟ ਸਪੀਚ ਦਿੱਤੀ ਸੀ। ਪਰ ਜਿਹੜੀਆਂ ਬਹੁਤ ਸਾਰੀਆਂ ਹੇਟ ਸਪੀਚ ਹਿੰਦੂ ਧਰਮ ਪ੍ਰਚਾਰਕਾਂ ਨੇ ਦਿੱਤੀਆਂ, ਉਹਨਾਂ ਤੇ ਕਦੇ ਕੋਈ ਕਾਰਵਾਈ ਨਹੀਂ ਹੋਈ। ਇਸ ਦੌਰਾਨ ਇਹ ਜਿਹੜੀ ਤਣਾ ਤਣੀ ਹੇਟ ਸਪੀਚ ਦੀ ਚੱਲ ਰਹੀ ਹੈ ਦੇਸ਼ ਦੇ ਵਿੱਚ, ਤੇ ਉਧਰ ਗੋਵਿੰਦ ਚਾਰੀਆ ਜਿਹੜੇ ਕਿ ਰਾਮ ਜਨਮ ਭੂਮੀ ਟਰਸਟ ਦੇ ਖਜ਼ਾਨਚੀ ਨੇ, ਉਹ ਕਹਿੰਦੇ ਸਾਨੂੰ ਬਨਾਰਸ ਤੇ ਗਿਆਨਵਾਪੀ ਦਾ ਸਾਨੂੰ ਮੰਦਰ ਦੇ ਦਿਓ, 2 ਮੰਦਰ ਸਾਨੂੰ ਦੇ ਦਿਓ, ਮਥੁਰਾ ਤੇ ਬਨਾਰਸ, ਮੁੜ ਕੇ ਅਸੀਂ ਚੁੱਪ ਵੱਟ ਜਾਂਗੇ। 33,000 ਮੰਦਰ ਕਹਿੰਦੇ ਇੰਡੀਆ ਦੇ ਵਿੱਚ ਬਾਹਰੀ ਹਮਲਾਵਰਾਂ ਨੇ ਦੱਬ ਕੇ ਮਸਜਿਦਾਂ ਬਣਾ ਦਿੱਤੀਆਂ ਜਾਂ ਤੋੜ ਦਿੱਤੇ, ਤੁਸੀਂ ਬਨਾਰਸ ਤੇ ਮਥੁਰਾ ਸਾਨੂੰ ਦੇ ਦਿਓ, ਅਸੀਂ ਬਾਕੀ ਸਭ ਭੁੱਲ ਜਾਵਾਂਗੇ। ਇਹ ਜਿਹੜਾ ਮੰਦਰ ਮਸਜਿਦ ਸਿਆਸਤ ਹੈ, 24 ਦੇ ਵਿੱਚ ਹੋਰ ਭਖ ਰਹੀ ਹੈ।
ਬਿਲਕੁਲ ਭਖ ਰਹੀ ਹੈ, ਕਿਉਂਕਿ ਰਿਲੀਜੀਓਸਿਟੀ ਦੇ ਸਿਰ ਤੇ ਚੋਣਾਂ ਜਿੱਤੀਆਂ ਜਾ ਰਹੀਆਂ ਨੇ,
ਹੂੰ ਹੂੰ ਹੂੰ
ਉਹਨਾਂ ਨੂੰ ਮੁੱਦਾ ਬਣਾਇਆ ਜਾ ਰਿਹਾ, ਰੈਦਰ ਕਿ ਜੇ ਇਹਨਾਂ ਦੀ ਇੰਨੀ ਇਕੋਨਮੀ ਸਟਰੋਂਗ ਹੈਗੀ ਹੈ, ਜਿਸ ਤਰ੍ਹਾਂ ਬਜਟ ਵਿੱਚ ਦਾਅਵਾ ਕੀਤਾ ਗਿਆ ਵੀ ਆਉਣ ਵਾਲੇ ਸਾਲਾਂ ਵਿੱਚ ਇੰਡੀਆ ਦੀ ਇਕੋਨਮੀ ਜਿਹੜੀ ਹੈਗੀ ਆ ਇੱਕ ਡਿਵੈਲਪਡ ਨੇਸ਼ਨ ਵਾਲੀ ਇਕੋਨਮੀ ਹੋਊਗੀ, ਜਦ ਕਿ ਜੇ ਆਪਾਂ ਦੇਖੀਏ ਜਿਹੜੇ ਰਿਜ਼ਰਵ ਬੈਂਕ ਆਫ ਇੰਡੀਆ ਦੇ ਰਹੇ ਨੇ ਗਵਰਨਰ ਰਘੂ ਰਾਜਨ, ਉਹਨਾਂ ਦੇ ਕਹਿਣ ਮੁਤਾਬਕ ਇੰਡੀਆ ਤਾਂ ਹਜੇ ਲੋਅਰ ਮਿਡਲ ਇਨਕਮ ਗਰੁੱਪ 'ਚ ਵੀ ਨਹੀਂ ਆਉਂਦਾ ਗਾ, ਤੇ ਇਹ ਦਾਅਵਾ ਕਰ ਰਹੇ ਕਿ ਅਸੀਂ ਡਿਵੈਲਪ ਨੇਸ਼ਨ ਬਣ ਜਾਣਾ ਹੈਗਾ, ਤਾਂ ਫਿਰ ਇਹਨਾਂ ਨੂੰ ਇਸ ਤਰ੍ਹਾਂ ਦੀ ਸਿਆਸਤ ਖੇਡਣ ਦੀ ਕੀ ਲੋੜ ਹੈਗੀ ਆ?
ਹੂੰ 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 ਜੀ ਜੀ
ਰਿਲੀਜਨ ਤਾਂ ਉਦੋਂ ਲੈ ਕੇ ਆਉਂਦੇ ਨੇ ਜਦੋਂ ਇਹਨਾਂ ਕੋਲ ਦੂਜੇ ਮੁੱਦੇ ਸਾਰੇ ਖਤਮ ਹੋ ਜਾਂਦੇ ਨੇ, ਤਾਂ ਕਿ ਲੋਕਾਂ ਨੂੰ ਧਰਮ ਦੇ ਆਸਰੇ ਨਾਲ ਬੰਨਿਆ ਜਾਵੇ।
ਖਤਮ। ਗਿੱਲ ਸਾਹਿਬ, ਜਾਂਦੇ ਜਾਂਦੇ ਇੰਨੇ ਦਿਨ ਵੱਡੀ ਤਾਦਾਦ 'ਚ ਪ੍ਰਵਾਸੀ ਪੰਜਾਬੀ ਪੰਜਾਬ ਦੇ ਵਿੱਚ ਨੇ, ਸਰਕਾਰ ਕੋਈ ਸਮਾਗਮ ਵੀ ਕਰ ਰਹੀ ਹੈ ਜਿਨ੍ਹਾਂ 'ਚੋਂ ਬਹੁਤਾ ਕੁਛ ਹੱਲ ਨਿਕਲਦਾ ਨਜ਼ਰ ਨਹੀਂ ਆਉਂਦਾ। ਪੰਜਾਬੀ ਯੂਨੀਵਰਸਿਟੀ ਪਟਿਆਲਾ ਕਿਤਾਬ ਮੇਲੇ 'ਚ ਤੁਸੀਂ ਵੀ ਆਏ, ਅੱਛੀ ਡਿਸਕਸ਼ਨ ਹੋਈ, ਕੀ ਮਹਿਸੂਸ ਕਰਦੇ ਹੋ ਪੰਜਾਬ ਦੇ ਵਿੱਚ ਜੋ ਕੁਛ ਚੱਲ ਰਿਹਾ? ਬੌਧਿਕ ਹਲਕਿਆਂ ਦੇ ਵਿੱਚ ਵੀ ਉਹਦੇ ਕੋਈ ਸਵਾਲ ਹੀ ਕਿਸੇ ਨੇ ਨਹੀਂ ਕੀਤਾ, ਮੈਨੂੰ ਮਜਬੂਰਨ ਮਾਈਕ ਫੜਨਾ ਪਿਆ। ਬੌਧਿਕ ਹਲਕਿਆਂ 'ਚ ਵੀ ਸਵਾਲ ਨਹੀਂ ਉੱਠ ਰਹੇ, ਸਾਨੂੰ ਕੀ ਦੇ ਉੱਤੇ ਪੰਜਾਬੀ ਮੁਨੱਸਰ ਹੋ ਗਏ ਨੇ ਕਿ ਸਾਨੂੰ ਕੀ।
ਕਿਸੇ ਧਰਮ ਨੂੰ ਟਾਰਗੇਟ ਕੀਤਾ ਜਾਂਦਾ ਹੈ, ਕਿਤੇ ਮੰਦਰ ਢਾਉਣ, ਮਸਜਿਦ ਢਾਉਣ, ਗੁਰਦੁਆਰਾ ਢਾਉਣ ਦੀ ਗੱਲ ਹੋ ਰਹੀ ਹੈ, ਲੋਕ ਦੜ ਜਿਹੀ ਵੱਟ ਗਏ ਨੇ, ਸਹਿਮ ਗਏ ਨੇ, ਡਰ ਗਏ ਨੇ, ਸਵਾਲ ਉਠਾਉਣ ਤੋਂ ਵੀ ਗੁਰੇਜ਼ ਕਰਦੇ ਨੇ। ਕੀ ਮਹਿਸੂਸ ਕਰਦੇ ਹੋ ਪੰਜਾਬੀ ਯੂਨੀਵਰਸਿਟੀ ਆਏ ਤੁਸੀਂ ਜਾਂ NRI ਕਾਫੀ ਆ ਰਹੇ ਨੇ ਇੰਨੇ ਦਿਨੀ ਜੀ? ਆਖਰ 'ਚ
ਮੈਂ ਤਾਂ ਇਹੀ ਕਹਿ ਸਕਦਾ ਪਰਮਿੰਦਰ ਵੀ, ਸੁਣ ਵੇ ਰੱਬਾ ਡਾਢਿਆ ਇੱਕ ਅਰਜ਼ ਕਰਾਂ, ਅੱਜ ਦੇ ਇਸ ਅਵੱਲੇ ਮੌਕੇ ਇਹੋ ਦੁਆ ਕਰਾਂ, ਬੜੇ ਮਾਰ ਲਏ ਔਖੇ ਪੈਂਡੇ, ਹੋਰ ਨਾ ਤੂੰ ਅਜਮਾਈ, ਹੁਣ ਪੈਰਾਂ ਥੱਲੇ ਫੁੱਲ ਵਿਛਾ ਕੇ ਮੰਜ਼ਲਾਂ ਤੱਕ ਲੈ ਜਾਈ।
ਹੂੰ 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 ਮੰਜ਼ਲ ਸਰ ਕਰਨ ਦੇ ਵਾਸਤੇ ਮੁਸ਼ੱਕਤਾਂ ਕਰਨੀਆਂ ਪੈਣੀਆਂ ਨੇ, ਜਿਹੜੀਆਂ ਕਿ ਅਸੀਂ ਕਰਨ ਨੂੰ ਤਿਆਰ ਨਹੀਂ, ਇਹ ਵੀ ਤਰਾਸਦੀ ਹੈ।
ਤਾਂ ਸਾਡੀ ਤਾਂ ਇਹੀ।
ਤੇ ਰੱਬ ਨੇ ਕਰਾਮਾਤ ਦਿਖਾਉਣੀ ਕੋ ਨਹੀਂ, ਇਹ ਵੀ ਸੱਚ ਹੈ ਗਿੱਲ ਸਾਹਿਬ। ਸੋ ਮੁਸ਼ੱਕਤ ਕਰਨੀ ਚਾਹੀਦੀ ਹੈ ਹਰ ਸ਼ੋਬੇ ਦੇ ਨਾਲ ਜੁੜ ਕੇ। ਸੋ ਗਿੱਲ ਸਾਹਿਬ, ਤੁਸੀਂ ਸਮਾਂ ਦਿੱਤਾ, ਆ ਗਿਆ ਫਿਰ, ਧੰਨਵਾਦ, ਸਤਿ ਸ਼੍ਰੀ ਅਕਾਲ।
Thank you so much.
ਸੋ ਦੋਸਤੋ, ਇਸ ਅਨੁਸਾਰ ਰਣਜੀਤ ਸਿੰਘ ਕੁੱਕੀ ਗਿੱਲ ਤੇ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ।
ਸਤਿ
ਧੰਨਵਾਦ, ਅਗਲੇ ਸੋਮਵਾਰ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, thank ਸਤਿ ਸ਼੍ਰੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।